ਬਾਈ ਆਪਾਂ ਆਪਣੇ ਘਰਾਂ 'ਚ ਖੇਤਾਂ 'ਚ ਬੂਟੇ ਲਾ ਦਿੰਦੇ ਆ, ਬੂਟੇ ਸੁੱਕ ਜਾਂਦੇ ਆ, ਨਾਲੇ ਪੂਰੀਆਂ ਟੌਪ ਦੀਆਂ ਨਰਸਰੀਆਂ ਤੋਂ ਲਿਆ ਕੇ ਬੂਟੇ ਲਾਉਣੇ ਆ, ਉਹ ਸੁੱਕਦੇ ਕਿਉਂ ਆ? ਆਹ ਬਾਈ ਦੱਸੂਗਾ।
ਆਹ ਦੇਖੋ, ਸੀਤਾਫਲ ਨੂੰ ਫਰੂਟ ਆ ਰਿਹਾ।
ਬਾਈ ਤੁਸੀਂ ਤਿੰਨ ਦੋਸਤਾਂ ਨੇ ਬਾਗ ਲਾਇਆ ਸੀ ਅਲੱਗ-ਅਲੱਗ ਹਨਾ, ਦੋ ਨੇ ਬਾਅਦ ਤਾਂ ਕਹਿੰਦੇ ਤੁਹਾਡਾ ਇਕੱਲਾ ਕਾਮਯਾਬ ਆ, ਤੁਹਾਡੇ ਵਾਲੀ ਕਿਉਂ ਕਾਮਯਾਬ ਹੋਇਆ?
ਹਾਂਜੀ ਬਾਈ।
ਜਾਣਕਾਰੀ ਫਿਰ ਬਾਈ ਨੇ ਦਿੱਤੀ।
ਪਲ ਪਲ ਤੇ ਜਦੋਂ ਵੀ ਫੋਨ ਕਰਦੇ ਆ, ਜੋ ਵੀ ਸਮੱਸਿਆ ਆਉਂਦੀ ਹੈ ਸਾਨੂੰ, ਚਾਹੇ ਅਸੀਂ ਅੱਧੀ ਰਾਤ ਨੂੰ ਫੋਨ ਕਰ ਲਈਏ, ਬਾਈ ਨੇ ਇਹ ਨਹੀਂ ਕਿਹਾ ਵੀ ਬਾਈ ਕਿਉਂ ਫੋਨ ਕਰਿਆ।
ਬੂਟੇ ਲਾਉਣ ਦੇ ਤਰੀਕੇ ਦੋ ਹੁੰਦੇ ਆ, ਆਪਣੇ ਵਾਲਾ ਤਰੀਕਾ ਆਹ, ਪਰ ਬਾਈ ਦੇ ਮੁਤਾਬਕ ਆਹ ਤਰੀਕਾ ਹੈਗਾ।
ਜੀ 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 ਜੀ
ਬਾਈ ਤੁਹਾਡੇ ਕੋਲ ਇੰਨੇ ਲੋਕ ਆਏ ਨੇ, ਬਹੁਤ ਦੂਰੋਂ ਦੂਰੋਂ ਆਏ ਨੇ, ਜਿਵੇਂ ਆਹ ਬਾਈ ਰਾਜਸਥਾਨ ਤੋਂ ਆ, ਆਹ ਬਾਈ ਸਾਡੇ ਬਰਨਾਲੇ ਤੋਂ ਆ, ਤੇ ਖੜੇ ਆਪਾਂ ਜਲਾਲਾਬਾਦ।
ਜੀ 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 ਜੀ।
ਇੰਨੀ ਦੂਰੋਂ ਆਉਣ ਦਾ ਕੀ ਕਾਰਨ ਇਹਨਾਂ ਦਾ?
ਪੰਚ ਸਾਹਿਬ, ਸਭ ਤੋਂ ਵੱਡੀ ਇੱਥੇ ਕੁਆਲਿਟੀ ਹੈ, ਆਪਾਂ ਜ਼ਿਮੀਂਦਾਰ ਹਾਂ। ਇਸ ਕਿੱਤੇ ਦੇ ਵਿੱਚ ਜ਼ਿਆਦਾ ਪ੍ਰਵਾਸੀ ਲੋਕ ਆਏ, ਆਪਣੀਆਂ ਮਜਬੂਰੀਆਂ ਸੀਗੀਆਂ ਵੀ ਉਹਨਾਂ ਤੋਂ ਬੂਟਾ ਖਰੀਦਣਾ।
ਹਾਂਜੀ ਹਾਂਜੀ ਹਾਂ
ਔਰ ਅੱਜ ਤੱਕ ਤੁਸੀਂ ਵੀ ਨਰਸਰੀ ਦੇ ਵੀਡੀਓ ਕਰਦੇ ਹੋਵੋਗੇ, ਤੁਹਾਡਾ ਮਤਲਬ ਕਿ ਆਪਣੇ ਜਿਵੇਂ ਸਾਡਾ ਇਹ ਇਹ ਦੁਕਾਨਦਾਰੀ ਹਰੇਕ ਬੰਦੇ ਦਾ ਨਾ ਸਿਸਟਮ, ਪਰ ਹਰੇਕ ਬੰਦਾ ਐ ਅੰਬ ਜਿਹਾ ਫੜ ਕੇ ਖੜਾ ਹੁੰਦਾ ਅੱਜ।
ਹਾਂਜੀ ਹਾਂ ਹਾਂਜੀ ਵੱਡਾ ਸਾਰਾ ਅੰਬ ਦਿਖਾ ਦਿੰਦੇ ਆ, ਪੰਜ ਸੌ ਪੰਜ ਸੌ ਦਾ ਆ ਜਾਂਦਾ ਪੂਰਾ ਵੱਡਾ।
ਹਾਂ, ਵੱਡਾ ਸਾਰਾ ਅੰਬ ਜੀ, ਹਾਂ ਪੰਜ ਸੌ ਦਾ ਜੀ, ਇਹ ਦੋ ਦੋ ਹਜ਼ਾਰ ਦਾ ਲੋਕ ਵੇਚਦੇ ਆ, ਹਨਾ ਜੀ। ਜਦੋਂ ਕੋਈ ਲੈਣ ਜਾਂਦਾ ਉਹ ਕਹਿੰਦੇ ਜੀ ਸਟਾਕ ਖਤਮ ਹੋ ਗਿਆ, ਪਹਿਲੀ ਗੱਲ ਤਾਂ ਹੀ ਬੋਲਦੇ ਆ ਨਾ ਜੀ।
ਹਾਂਜੀ ਹਾਂ।
ਪਰ ਅੱਜ ਤੱਕ ਕਿਸੇ ਨੇ ਇਹ ਨਹੀਂ ਪੁੱਛਿਆ ਵੀ ਇਹਦਾ ਮਦਰ ਪਲਾਂਟ ਕਿਹੜਾ, ਮਤਲਬ ਜਿੱਥੋਂ ਬੂਟਾ ਤਿਆਰ ਹੋਇਆ।
ਮਦਰ ਪਲਾਂਟ ਮਤਲਬ?
ਥੋੜਾ ਜਿਹਾ ਆਪਾਂ ਇੱਧਰ ਬਾਅਦ ਚ ਆਵਾਂਗੇ। ਦੇਖੋ, ਇਹ ਸਾਡੇ ਮਦਰ ਪਲਾਂਟ ਆ ਸਾਰੇ।
ਹਾਂ, ਅੱਛਾ ਅੱਛਾ ਹਾਂ ਬਈ।
ਹਾਂ, ਇਹ A to Z ਇਹ ਸਾਰੇ ਮਦਰ ਪਲਾਂਟ ਹੈ, ਇਹਨਾਂ ਤੋਂ ਬੂਟੇ ਤਿਆਰ ਹੋਣੇ ਆ।
ਹੂੰ।
ਔਰ ਇਹ ਬਿਲਕੁਲ ਇਹ ਲੈਬ ਟੈਸਟਡ ਹੈ, ਇਹਨਾਂ ਦੇ ਵਿੱਚ ਕੋਈ ਵੀ ਵਾਇਰਸ ਨਹੀਂਗਾ।
ਅੱਛਾ, ਜਿਹੜੀ ਆਹ ਟਾਹਣੀਆਂ ਨੇ ਮੰਨ ਲਓ ਹਨਾ, ਕਰੁੰਬਲਾਂ ਨੇ, ਇਹ ਪਿਉਂਦ ਵਾਲੀਆਂ ਨੇ।
ਜੀ ਜੀ ਬਿਲਕੁਲ। ਜਿਹੜਾ ਇਹਨਾਂ ਦਾ ਮਦਰ ਪਲਾਂਟ ਹੈ ਉਹ ਵੀ ਮਤਲਬ ਹਜ਼ਾਰਾਂ ਚੋਂ ਚਾਰ ਪੰਜ ਬੂਟੇ ਛਾਂਟ ਕੇ ਉੱਥੋਂ ਬਣਦੇ ਆ ਤੇ ਇੱਥੋਂ ਬੂਟਾ ਤਿਆਰ ਹੋਊਗਾ। ਜੋ ਜੀ ਕੋਕੋ ਜੇ ਬੱਚੇ, ਸਪਸ਼ਟ ਜੀ ਗੱਲ ਹੈ।
ਬਿਲਕੁਲ ਬਿਲਕੁਲ, ਜੇ ਉਹਨਾਂ ਨੂੰ ਫਲ ਲੱਗਿਆ ਉਹ ਤਾਂ ਇਹਨਾਂ ਨੂੰ ਲੱਗੂਗਾ।
ਬਿਲਕੁਲ, ਸਭ ਤੋਂ ਵੱਡੀ ਗੱਲ ਵੀ ਜਿੱਥੋਂ ਬੂਟਾ ਤਿਆਰ ਕਰਨਾ ਹੈ ਉਹ ਮਦਰ ਪਲਾਂਟ ਆਪਣੇ ਆਪ ਦੇ ਹੈ।
ਬਿਲਕੁਲ ਬਈ।
ਹਾਂਜੀ, ਉਸ ਤੋਂ ਵੱਡੀ ਜਾਣਕਾਰੀ ਜਿਹਦੇ ਕਰਕੇ ਇਹ ਬਾਈ ਰਾਜਸਥਾਨ ਤੋਂ, ਕੋਈ ਹਰਿਆਣੇ ਤੋਂ ਦੂਰੋਂ ਦੂਰੋਂ ਆ ਰਿਹਾ।
ਇਹ ਇੰਨੀ ਦੂਰੋਂ ਆਉਣ ਦਾ ਕਾਰਨ ਕੀ ਆਪਾਂ ਬਾਈ ਉਹਨਾਂ ਨੂੰ ਪੁੱਛੀਏ ਪਹਿਲਾਂ।
ਪੁੱਛ ਲਓ ਜੀ, ਪੁੱਛ ਲਓ।
ਬਾਈ ਸਤਿ ਸ਼੍ਰੀ ਅਕਾਲ ਜੀ, ਕਿਹੜਾ ਪਿੰਡ ਹੈ ਜੀ ਬਾਈ?
ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਰਾਮ ਸਿੰਘਪੁਰਾ, ਅਨੂਪਗੜ੍ਹ ਰਾਮ ਸਿੰਘਪੁਰਾ,
ਤੇ ਇੰਨੀ ਦੂਰ ਆਏ ਹੋ, ਕਿੰਨੇ ਕਿਲੋਮੀਟਰ ਪੈਂਦਾ ਇੱਥੋਂ?
ਸਾਢੇ ਤਿੰਨ ਸੌ ਕਿਲੋਮੀਟਰ।
ਫਿਰ ਰਾਹ 'ਚ ਕੋਈ ਹੋਰ ਨਰਸਰੀ ਮਿਲੀ ਨਹੀਂ?
ਬਾਈ ਇੱਕ ਸੌ ਬਿਆਸੀ ਨਰਸਰੀਆਂ ਰਾਹ 'ਚ ਅਸੀਂ ਗਿਣ ਕੇ ਆਏ ਹਾਂ ਅੱਜ। ਅਹ ਇੱਥੇ ਮੈਂ ਤੀਜੀ ਵਾਰੀ ਆਇਆ।
ਫਿਰ ਇੱਥੇ ਆਉਣ ਦਾ ਕੀ ਕਾਰਨ ਆ?
ਇੱਥੇ ਇੱਕ ਤਾਂ ਜਿਹੜੇ ਬੂਟੇ ਆ ਉਹਨਾਂ ਦੀ ਕੁਆਲਿਟੀ ਬਹੁਤ ਵਧੀਆ ਆ, ਜਿਵੇਂ ਕਹਿੰਦੇ ਆ ਉਵੇਂ ਆ। ਮੈਂ ਤੀਜੀ ਵਾਰੀ ਲੈਣ ਆਇਆ, ਘੱਟੋ ਘੱਟ ਇੱਕ ਸੌ ਦੋ ਸੌ ਬੂਟਾ ਲੈ ਚੁੱਕਿਆ। ਦੋ ਸੌ ਬੂਟੇ ਨੂੰ ਹਰ ਇੱਕ ਤਿਆਰ ਹੋਇਆ, ਹਰ ਇੱਕ ਨੂੰ ਫਲ ਆਈ ਜਾਂਦਾ।
ਕਾਮਯਾਬ ਹੋ ਗਏ?
ਹਾਂ, ਪੂਰੇ ਦੇ ਪੂਰੇ ਦੋ ਸੌ ਬੂਟੇ ਮੇਰੇ ਕੋਲ ਰਾਮ ਸਿੰਘਪੁਰ, ਜਦੋਂ ਮਰਜ਼ੀ ਆ ਕੇ ਦੇਖ ਲਓ, ਘਰੇ ਆ ਕੇ ਦੇਖ ਲਓ, ਸਾਰੇ ਦੇ ਸਾਰੇ ਬੂਟੇ ਤਿਆਰ ਆ। ਤੀਸਰੀ ਵਾਰੀ ਇੱਥੇ ਮੈਂ ਅੱਜ ਆਇਆ, ਅੱਜ ਵੱਡੇ ਮਦਰ ਪਲਾਂਟ ਆਏ ਸੀਗੇ ਬਾਈਆਂ ਉਹਨਾਂ ਕੋਲ, ਮੈਂ ਮਦਰ ਪਲਾਂਟ ਲੈਣ ਆਇਆ।
ਅੱਛਾ ਅੱਛਾ, ਚਲੋ ਵਧੀਆ ਗੱਲ ਆ ਬਾਈ।
ਹਾਂਜੀ।
ਬਾਈ ਜੀ ਆਪਾਂ ਬਰਨਾਲੇ ਤੋਂ ਆ ਜੀ, ਬਰਨਾਲੇ ਤਾਂ ਨਰਸਰੀਆਂ ਦਾ ਗੜ੍ਹ ਹੈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਫਿਰ
ਨਹੀਂ ਬਾਈ, ਜਿਹੜਾ ਕੁਛ ਇਹ ਵੀਰ ਕੋਲੇ ਆਏਗਾ,
ਇੱਥੇ ਆਏ ਕਿਵੇਂ ਬਾਈ, ਪਹਿਲਾਂ ਇਹ ਦੱਸੋ ਇੰਨੀ ਦੂਰ?
ਆਏ ਵੀਰ ਨਾਲ ਮੈਂ YouTube ਤੇ ਅਟੈਚ ਸੀਗਾ ਜੀ, ਤੇ ਵੀਡੀਓ ਵੇਖ ਕੇ ਆਏ ਸੀਗੇ ਜੀ।
ਅੱਛਾ, ਜਾਣੀ ਕਿ ਵੀਡੀਓ ਵੇਖ ਕੇ ਆਏ ਹੋਗੇ। ਹੂੰ।
ਤੇ ਮੈਂ ਤਕਰੀਬਨ ਬਾਈ ਨਾਲ ਗੱਲ ਕਰੀ ਵੀ ਤਿੰਨ ਚਾਰ ਕਿੱਲੇ ਮੈਂ ਬਾਗ 'ਚ ਕਨਵਰਟ ਕਰਨਾਗਾ ਬਾਗ ਲਈ।
ਅੱਛਾ, ਬਾਗ ਲਾਇਆ ਹੋਇਆ ਫਿਰ ਕੀ ਕਹਿੰਦੇ ਬਾਈ?
ਹਾਂਜੀ, ਪਰ ਬਾਈ ਜੀ ਕਹਿੰਦੇ ਵੀ ਤੁਸੀਂ ਹਜੇ ਮੇਰੇ ਹਿਸਾਬ ਨਾਲ ਥੋੜੇ ਤੋਂ ਕਰੋ ਸ਼ੁਰੂ, ਤੁਹਾਨੂੰ ਪਤਾ ਲੱਗ ਜੂਗਾ।
ਨਹੀਂ ਮਸਾਂ ਤਾਂ ਮੁਰਗੀ ਅੜੀ ਦੀ ਬਾਈ ਨੂੰ, ਬਾਈ ਤਾਂ ਕਹਿੰਦਾ ਵੀ ਆਜੋ ਦੇ ਨਹੀਂ।
ਨਹੀਂ ਨਹੀਂ ਨਹੀਂ, ਮੁਰਗੀ ਨਹੀਂ ਬਾਈ, ਇਹ ਇਹ ਚੀਜ਼ ਤੇ ਬਾਈ ਫਰਕ ਹੀ ਇਸ ਚੀਜ਼ ਦਾ ਨਾ, ਬੜੇ ਨਰਸਰੀਆਂ ਵਾਲੇ ਨੇ। ਪਰ ਮੈਂ ਇੱਕ ਗੱਲ ਕਹੂੰਗਾ ਬਾਈ ਜੀ, ਬਾਗਾਂ ਦੀ ਯੂਨੀਵਰਸਿਟੀ ਆ।
ਅੱਛਾ ਬਈ, ਸਾਰੀ ਜਾਣਕਾਰੀ ਰੱਖਦੇ ਆ।
ਹਾਂ, ਜਾਣਕਾਰੀ ਦੇਖੋ, ਬੂਟਾ ਬੰਦਾ ਹਰੇਕ ਲਵਾ ਆਂਦਾ ਗਾ, ਪਰ ਬਾਗ ਮੇਰਾ ਮੇਰਾ ਵੀਰ ਜੀ ਬਾਗ ਹੈਗਾ ਮਿਕਸ, ਮੈਂ ਅੱਠ ਨੌ ਵੈਰਾਈਟੀਆਂ ਲੱਗੀਆਂ ਵੀਆਂ ਮੇਰੇ ਕੋਲੇ।
ਬਾਗ ਕਾਹਦਾ ਲਾਇਆ ਆਪਣੇ? ਇੱਧਰ ਸਾਂਝ ਆ ਜਾਓ ਬਈ। ਅੱਛਾ,
ਉਸ ਤੋਂ ਬਾਅਦ ਪਚਾਨਵੇਂ ਪਰਸੈਂਟ ਕਾਮਯਾਬ ਆ ਜੀ।
ਬੂਟੇ ਕਾਮਯਾਬ ਹੋ ਗਏ?
ਥੋੜ੍ਹੇ ਜਿਹੇ ਦੋ ਚਾਰ ਬੂਟੇ ਪਾਣੀ ਨਾਲ ਜ਼ਰੂਰ ਉਹ ਹੋ ਗਏ, ਉਹ ਵੀ ਮੇਰੀ ਅਣਗਹਿਲੀ ਕਰਕੇ।
ਅੱਛਾ,
ਬਾਈ ਜੀ ਨੂੰ ਜਿੱਦੇ ਤੋਂ ਤਕਰੀਬਨ ਛੇ ਮਹੀਨੇ ਮੈਨੂੰ ਬਾਗ ਲਾਏ ਨੂੰ ਹੋ ਗਏ ਜੀ। ਜਦੋਂ ਬਾਈ ਨੂੰ ਫੋਨ ਕਰੀਏ ਕਿਸੇ ਵੀ ਚੀਜ਼ ਲਈ, ਕਿਸੇ ਵੀ ਸਮੱਸਿਆ ਲਈ, ਝੱਟ ਸਾਨੂੰ ਜੀ ਫੋਨ ਤੇ ਜਾਣਕਾਰੀ ਦੇ ਦਿੰਦੇ ਨੇ। ਇਦਾਂ ਦੀ ਮੈਂ ਅੱਜ ਤੱਕ ਬਾਈ ਕਿਸੇ ਵੀ ਨਰਸਰੀ ਤੇ ਨਹੀਂ ਦੇਖਿਆ ਹੈਗਾ। ਜੋ ਜਾਣਕਾਰੀ ਬਾਈ ਦਿੰਦਾ ਹੈਗਾ, ਇਹੀ ਮੇਨ ਇਹਨਾਂ ਨਰਸਰੀ ਦਾ ਤੇ ਬੂਟਿਆਂ ਦੀ ਆਪਾਂ ਨੂੰ ਚੱਲਣ ਦੇ ਵਿੱਚ ਹਾਂ ਬਾਈ ਪੂਰੀ ਜਾਣਕਾਰੀ ਮਿਲਦੀ ਆ ਆਪਾਂ ਨੂੰ ਇਸ ਚੀਜ਼ ਦੀ।
ਜਾਣੀ ਕਿ ਦੱਸਦੇ ਆ ਵੀ ਹੁਣ ਆਹ ਸਪਰੇਅ ਕਰ ਦਿਓ ਜੀ, ਆਹ ਚੀਜ਼ ਆ ਤਾਂ ਆਹ ਸਪਰੇਅ ਕਰ ਦਿਓ। ਕੀ ਕਹਿਣਾ ਚਾਹੋਗੇ ਜਿਹਨੂੰ ਕੋਈ ਘਰਾਂ 'ਚ ਬੂਟੇ ਲਾਉਣੇ ਜਾਂ ਬਾਗ ਲਾਉਣਾ ਹੈਗਾ?
ਮੈਂ ਤਾਂ ਕਹਿਣਾ ਵੀਰ ਕੋਲੇ ਆਓ, ਇੱਕ ਵਾਰੀ ਆਓ, ਤੁਸੀਂ ਬਾਰ-ਬਾਰ ਇੱਥੇ ਹੀ ਆਓਗੇ ਜੀ, ਕੁਆਲਿਟੀ ਮਿਲੂ ਵੀਰੇ।
ਅੱਛਾ ਜੀ, ਹੁਣ ਬਾਈ ਆਪਾਂ ਨੂੰ ਦੱਸੋ ਜੀ ਬੂਟੇ ਲਾਉਣ ਦੇ ਤਰੀਕੇ।
ਹਾਂਜੀ ਹਾਂਜੀ, ਇਹ ਬਾਈ ਬਰਿੰਦਰ ਦੀ ਵੀਡੀਓ ਵੀ ਆਪਣੇ ਦੇਮ ਨਰਸਰੀ ਜਲਾਲਾਬਾਦ ਆਪਣਾ ਪੇਜ ਹੈ, ਉੱਥੇ ਪਾਈ ਹੋਈ ਹੈ।
ਹਾਂਜੀ ਹਾਂਜੀ, ਬਾਈ ਦੀ ਇੱਕ ਪੇਜ ਦਾ ਸਕਰੀਨਸ਼ਾਟ ਪਾਇਆ, ਇਹਨੂੰ ਪੇਜ ਨੂੰ ਫੋਲੋ ਵੀ ਕਰ ਲਓ, ਇੱਥੋਂ ਤੁਹਾਨੂੰ ਫ੍ਰੀ 'ਚ ਬਹੁਤ ਕੁਝ ਸਿੱਖਣ ਨੂੰ ਮਿਲੂ ਬੂਟਿਆਂ ਬਾਰੇ।
ਤੁਸੀਂ ਆਹ ਦੇਖੋ ਜੀ, ਮੈਂ ਸਰਪੰਚ ਸਾਹਿਬ ਦੇਖਿਓ ਜੀ, ਆਪਣਾ ਜਿਹੜਾ ਬੂਟਾ ਆਹ ਦਿਖਾਓ ਬਾਈ, ਇਹ ਬੜੀ ਇਹ ਕਿਤੋਂ ਨਹੀਂ ਮਿਲਣੀ ਜਾਣਕਾਰੀ।
ਹਾਂਜੀ, ਨੇੜੇ ਆ ਜਾ। ਹਾਂਜੀ,
ਆਪਣੇ ਬੂਟੇ ਆਹ ਚੀਜ਼ ਲਾਉਂਦੇ ਆਪਾਂ ਬਸ।
ਸਾਰੀ ਐ ਲਾਉਣਾ ਜੀ, ਮੈਂ ਵੀ ਐਂ ਲਾਉਣਾ।
ਜਿਹੜਾ ਧਰਤੀ ਵਾਲਾ ਬੂਟਾ ਉਹ ਵੀ ਵਿਚਾਰੇ ਇਹਨੇ ਇਹਦਾ ਪਾਣੀ ਖਿੱਚਣਾ, ਉਹ ਉਹ ਰੋਂਗ ਹੈ।
ਖਿੱਚ।
ਉਹਦੇ ਮਰਨ ਦਾ ਕਾਰਨ ਇਹ ਹੈ, ਉਹਦੇ ਪਿੱਛੇ ਹੋਰ ਵੀ ਕਾਰਨ ਜਿੰਨੇ ਫੰਗੀਸਾਈਡ ਵਗੈਰਾ ਨੌਲੇਜ ਨਹੀਂ ਗੀ। ਹੁਣ ਜਿਹੜੀ ਫੰਗੀਸਾਈਡ ਦੀ ਗੱਲ ਕਰੀਏ ਤਾਂ ਅੰਬ ਨੂੰ ਹੋਰ ਪੈਣਾ, ਉਹਨੂੰ ਬਵਿਸਟਨ ਪੈਂਦਾ ਹੈ, ਜਿਵੇਂ ਸੇਬ ਨੂੰ ਵੀਟਾਵੈਕਸ ਪਾਵਰ ਪੈਂਦਾ ਹੈ, ਆਪਣੇ ਪਪੀਤੇ ਨੂੰ ਰੈਡੋਮਿਲ ਗੋਲਡ ਪੈਂਦਾ।
ਹਾਂਜੀ, ਹੂੰ,
ਉਹ ਚੀਜ਼ਾਂ ਤੋਂ ਆਪਾਂ ਵਾਂਝੇ ਤਾਂ ਰਹਿ ਗਏ ਕਿਉਂਕਿ ਮਾਲੀਆਂ ਨੂੰ ਇੱਕੋ ਚੀਜ਼ ਦਾ ਪਤਾ ਹੈ ਵੀ ਹਰੀਆਂ ਖੱਟੀਆਂ ਰੱਤੀਆਂ ਪੁੜੀਆਂ ਕਿਵੇਂ ਵੇਚਣੀਆਂ, ਠਿਆਨੀ ਵਾਲੀ ਪੁੜੀ ਕਿਵੇਂ ਸੱਤਰਾਂ ਦੀ ਵੇਚਣੀ ਹੈ, ਬਸ।
ਵੇਚ ਦੇ ਦਿੰਦੇ ਆ ਉਹ।
ਉਸ ਤੋਂ ਬਾਅਦ ਕੁਛ ਨਹੀਂ। ਆਪਣੀ ਮਜਬੂਰੀ ਹੈ ਵੀ ਆਪਣੇ ਕੋਲ ਹੋਰ ਆਪਸ਼ਨ ਨਹੀਂ। ਹੁਣ ਚਲੋ ਜ਼ਿਮੀਂਦਾਰ ਆਪਾਂ ਇਸ ਚਾਗ ਲਾਈਨ 'ਚ, ਸੋ ਉਹ ਚੀਜ਼ ਕਰ ਰਹੇ ਹਾਂ। ਛਪੰਜਾ ਹਜ਼ਾਰ ਫੋਲੋਵਰ ਦੇ ਨਾਲ ਬਾਈ ਜੀ ਡੇਲੀ ਅਸੀਂ ਲਾਈਵ ਬੈਠਦੇ ਹਾਂ।
ਹੂੰ,
ਤੁਸੀਂ ਕਮੈਂਟ ਪੜ੍ਹ ਲਓ, ਜੇ ਆਪਾਂ ਛਪੰਜਾ ਹਜ਼ਾਰ ਬੰਦੇ ਨੂੰ ਕੁਆਲਿਟੀ ਵੇਚੀ ਤਾਂ ਸਾਰੇ ਉਹ ਪੋਜ਼ਿਟਿਵ ਹੀ ਆਉਣਗੇ ਕਮੈਂਟ ਜੀ।
ਪੋਜ਼ਿਟਿਵ ਤਾਂ ਹੀ ਆਉਣਗੇ ਜੇ ਆਪਾਂ ਕੁਆਲਿਟੀ ਵੇਚੀ ਆ।
ਹੁਣ ਆਪਾਂ ਉੱਥੇ ਆਉਂਦੇ ਹਾਂ, ਆਪਾਂ ਆਹ ਚੀਜ਼ ਕਰਦੇ ਹਾਂ ਵੀ ਆਹ ਜਿਹੜਾ ਖੱਡਾ ਹੈ ਨਾ, ਆਪਾਂ ਇਹਦੇ ਤਣੇ ਦੇ ਵਿੱਚ ਮਾਰਦੇ ਹਾਂ।
ਮਾਰਦੇ ਆ ਬਿਲਕੁਲ ਜੀ।
ਹਾਂ, ਇਹ ਸਾਰਾ ਪਾਣੀ ਬਾਹਰਲਾ ਵੀ ਇਹਨੇ ਇਹਨੇ ਖਿੱਚਣਾ, ਇਹ ਰੋਂਗ ਹੈ, ਇਹਨੂੰ ਕੱਟ ਦਿਓ ਤੁਸੀਂ, ਇੱਧਰ ਆਓ।
ਹੂੰ,
ਆਹ ਵੇਖੋ, ਬੂਟਾ ਲਾਉਣ ਤੋਂ ਬਾਅਦ ਆਹ ਮਿੱਟੀ ਨਾਲ ਲਾਉਣੀ ਹੈ ਇੰਨੀ ਇੰਨੀ।
ਅੱਛਾ,
ਇਹਦਾ ਪਾਣੀ, ਉਹਦਾ ਪਾਣੀ ਇੱਥੇ ਚੱਲ ਰਿਹਾ, ਇਹਦਾ ਪਾਣੀ ਇੱਥੇ ਚੱਲਣਾ ਜੀ।
ਹਾਂਜੀ ਹਾਂ, ਜਾਣੀ ਕਿ ਧਰਤੀ ਤੋਂ ਥੋੜਾ ਉੱਪਰ ਲਾਉਣਾ ਜੀ।
ਨਹੀਂ ਨਹੀਂ, ਬੂਟਾ ਵਿੱਚ ਹੀ ਲੱਗੂਗਾ, ਪਰ ਇਹਦਾ ਮਿੱਟੀ ਨਾਲ ਹੋਣੀ ਚਾਹੀਦੀ ਬੂਟੇ ਦੇ ਇੰਨੀ ਇੰਨੀ, ਔਰ ਇਹਦਾ ਪਾਣੀ ਇੱਥੇ ਚੱਲੂਗਾ, ਇੱਥੋਂ ਰਿਸ ਕੇ ਪਾਣੀ ਜਾਊਗਾ, ਉਹਨੂੰ ਡਾਇਰੈਕਟ ਜਾ ਰਿਹਾ ਤਣੇ ਦੇ ਵਿੱਚ।
ਹਾਂਜੀ ਹਾਂ, ਉਹਨੂੰ ਡਾਇਰੈਕਟ ਵਗ ਗਿਆ। ਹਾਂਜੀ
ਜਦੋਂ ਖਾਦ ਦਵਾਈ ਰੇਹ ਪਾਵਾਂਗੇ ਉਹ ਵੀ ਉਹਦੇ ਤਣੇ ਨਾਲ ਲੱਗਣੀ ਹੈ, ਜਦੋਂ ਤਣੇ ਨਾਲ ਲੱਗੂਗੀ ਬੂਟਾ ਉਦੋਂ ਵੀ ਖਤਮ।
ਹਾਂ, ਬਿਲਕੁਲ ਜੀ ਬਿਲਕੁਲ।
ਸੋ ਇੱਥੇ ਗਲਤੀ ਹੁੰਦੀ ਹੈ। ਇੱਕ ਗਲਤੀ ਹੋਰ ਹੁੰਦੀ ਹੈ, ਆਹ ਦੇਖੋ, ਹਰੇਕ ਬੰਦਾ ਇੱਥੋਂ ਕੱਟਦਾ ਇਹਨੂੰ ਬੂਟੇ ਨੂੰ, ਐ ਕੱਟ ਕੇ ਇੱਥੋਂ ਫੜਿਆ, ਇਹਨੂੰ ਉਤਾਰਤਾ, ਐ ਕਰਦਾ ਨਾ, ਇੱਥੋਂ ਕਈ ਵਾਰੀ ਗਾਚੀ ਵੀ ਡਿੱਗ ਪੈਂਦੀ ਹੈ।
ਹਾਂ ਹਾਂਜੀ ਹਾਂ, ਸਾਰੀ ਐ ਕਰ ਦਿਆਂਗੇ। ਹਾਂ, ਡਿੱਗਦੀ ਆ
ਉਹਦਾ ਕੀ ਹੈ, ਇਹਨੂੰ ਥੱਲੋਂ ਕੱਟੋ ਗੋਲ ਗੋਲ।
ਅਭੀ ਤਾਹਾਂ ਰਹਿਣ ਦਿਓ, ਥੱਲੇ ਕੱਟ ਦਈਏ।
ਹਾਂ, ਇੱਥੋਂ ਕੱਟਿਆ ਤੇ ਇੱਥੋਂ ਉਤਾਰਤਾ ਹੈ, ਇਹਨੂੰ ਉਤਾਰ ਦਿਓ, ਐ ਆਹ ਨਹੀਂ ਲਾਉਣਾਗਾ, ਬੂਟਾ ਲਾਓ, ਇਹ ਬੂਟਾ ਲੱਗ ਗਿਆ, ਇਹਨੂੰ ਮਿੱਟੀ ਪਾ ਦਿਓ, ਉਸ ਤੋਂ ਬਾਅਦ ਇਹਨੂੰ ਤਾਂ ਖਿੱਚ ਦਿਓ।
ਹਾਂਜੀ ਹਾਂਜੀ, ਇਹਨੂੰ ਤਾਂ ਖਿੱਚ ਦੋ ਬਾਅਦ।
ਜਦੋਂ ਖਿੱਚੋਗੇ ਆਲਰੇਡੀ ਜਿਹੜੀ ਆ ਮਿੱਟੀ ਨਾਲ ਲੱਗੀ ਹੋਈ ਹੈ, ਇਹ ਨਾਲ ਚਿਪਕ ਜਾਊਗੀ, ਨਾਲ ਲੱਗਵੀਂ ਨਾ ਗਾਚੀ ਡਿੱਗੂ ਨਾ ਜਿਹੜਾ ਨੂੰ ਉਹਦੀ ਹਵਾ ਲੱਗਣੀ ਹੈ।
ਬਿਲਕੁਲ, ਜੜ ਨੂੰ ਹਵਾ ਨਹੀਂ ਲੱਗਦੀ, ਬੂਟਾ ਆਪੇ ਕਾਮਯਾਬ ਹੋ ਜਾਊਗਾ।
ਬਿਲਕੁਲ, ਹਾਂ, ਆਹ ਚੀਜ਼ ਹੈ ਜੀ।
ਤੇ ਹੋਰ ਆਜੋ ਤੁਹਾਨੂੰ ਅੱਗੇ ਬੂਟੇ ਦਿਖਾਉਣੇ ਆਗੇ। ਜਿਵੇਂ ਬੂਟੇ ਬਈ ਆਹ ਪਿਆ ਹਨਾ, ਫਲ ਵੀ ਲੱਗੇ ਹੋਏ ਇਹਨਾਂ ਨੂੰ।
ਜੀ ਜੀ ਹਾਂ, ਇਹ ਸੰਤਰਾ ਜੀ।
ਆਹ ਮੌਸਮੀ ਆ ਗਈ, ਸੰਤਰਾ।
ਹੁਣ ਇੱਥੇ ਕਹਿੰਦੇ ਵੀ ਜਿਹੜਾ ਪੰਜਾਬ 'ਚ ਕਾਮਯਾਬ ਨਹੀਂਗਾ ਸੰਤਰਾ, ਵੀ ਲੱਗਦਾ ਨਹੀਂਗਾ, ਪਰ ਇਹਦੇ ਜੇ ਨੌਲੇਜ ਆ ਤੇ ਲੱਗੂਗਾ ਸੰਤਰਾ ਵੀ।
ਹਾਂਜੀ
ਜੇ ਇਹਦਾ ਜਿਹੜਾ ਖਾਣਾ ਦਾਣਾ ਉਹ ਅਲੱਗ ਤੋਂ ਹੈ ਤੇ ਇਹ ਇਹ ਬਿਲਕੁਲ ਸਕਸੈਸ ਹੋਊਗਾ।
ਹਾਂਜੀ ਹਾਂ।
ਇੱਧਰ ਆ ਤੁਹਾਨੂੰ ਚੀਕੂ ਦਿਖਾਉਣੇ ਆ।
ਇਹ ਚੀਕੂ ਅੰਬ ਵਰਗੇ ਹੀ ਹੈਗਾ, ਨੇੜੇ ਕਰ ਲੈ ਮਾੜਾ ਜਿਹਾ।
ਇਹ ਇਹ ਲੰਬੇ ਵਾਲਾ ਜੀ, ਆ ਵੇਖੋ।
ਅੱਛਾ, ਲੰਮੇ ਵਾਲਾ ਚੀਕੂ।
ਹਾਂ, ਇੱਕ ਅੰਬ ਫੜੀ ਫਰਿੱਜ ਪਿਆ।
ਇਹ ਪੋਲਾ ਵੀ ਹੋਇਆ ਪਿਆ ਬਈ, ਇਹ ਤਾਂ ਚੀਕੂ ਪੋਲਾ ਵੀ ਹੋਇਆ ਪਿਆ ਚੀਕੂ।
ਹਾਂਜੀ ਹਾਂ, ਨਹੀਂ ਇਹ ਤੁਸੀਂ ਹੁਣ ਤੋੜਨਾ ਨਹੀਂ ਕਿਤੇ, ਐਨ ਕਿ ਖਾਣ ਨੂੰ ਦਿਲ ਕਰਦਾ ਬੰਦੇ ਦਾ। ਤੁਹਾਨੂੰ ਅੰਬ ਖਵਾਉਂਦੇ ਆ, ਅੰਬ ਆਪਣੇ ਖਾ ਕੇ ਇੱਥੇ ਨਾ ਆਪ ਇਹਦੇ ਉੱਤੇ ਰੱਖਣ ਲੱਗਿਆ, ਹੁਣੇ ਡਿੱਗਿਆ ਤੇ ਨਾਲੋਂ ਅੰਬ।
ਹਾਂਜੀ।
ਆਹ ਦੇਖੋ, ਇਹ ਅੰਬ ਦੀ ਕੁਆਲਿਟੀ ਆਪਣੇ।
ਅੱਛਾ,
ਇਹ ਛੋਟੇ ਛੋਟੇ ਜਿਹੜੇ ਅੰਬ ਨੇ, ਇਹਨਾਂ ਨੂੰ ਦੇ ਨਾਲ ਇਹਨਾਂ ਦੇ ਫਰੂਟ ਆ। ਆਪਾਂ ਲਾਲਾ ਜੀ ਕੱਟੀਏ ਲੈ ਵੀਰੇ।
ਲੈ ਸਰਪੰਚ, ਮੈਂ ਕੁਆਲਿਟੀ ਚੈੱਕ ਕਰ ਦਾਂਗਾ।
ਖੜ ਜਾ ਵਾਲੇ ਵੀਡੀਓ ਬਣਦੀ ਆ।
<laughs>
ਅੱਛਾ, ਇਹ ਅੰਬ ਲੱਗੇ ਹੋਏ ਆ ਬਈ ਜਿਹੜੇ ਇਹ ਆਪਣੇ ਅੰਬ ਦੀ ਇੱਕ।
ਹਾਂਜੀ ਹਾਂ, ਇਹ ਇਹ ਛੋਟੇ ਬੂਟਿਆਂ ਦਾ ਸਾਈਜ਼ ਨਾ, ਜਿਵੇਂ ਜਿਵੇਂ ਬੂਟੇ ਵੱਡੇ ਹੋਣਗੇ ਇਹ ਅੰਬ ਦਾ ਸਾਈਜ਼ ਵੀ ਵੱਧਦਾ ਜਾਊਗਾ।
ਹਾਂਜੀ ਹਾਂਜੀ। ਇਹ ਕਿੰਨੇ ਕੁ ਰੁਪਏ ਤੋਂ ਸ਼ੁਰੂਆਤ ਹੁੰਦੀ ਹੈ ਅੰਬ ਦੀ ਜੀ?
ਇਹ ਹਾਂ, ਤੁਸੀਂ ਆਹ ਗੱਲ ਹੁਣ ਥੱਲੇ ਕਮੈਂਟ ਆਉਣੇ ਸ਼ੁਰੂ ਹੋ ਜਾਣੇ ਸੀਗੇ ਹੁਣ।
ਹਾਂਜੀ, ਰੇਟ
ਹਾਂ, ਵੀਡੀਓ ਚੱਲਦੇ ਨਾਲ ਰੇਟ ਹੀ ਹਰੇਕ ਬੰਦਾ ਰੇਟ। ਮੈਂ ਵਾਰ-ਵਾਰ ਇਹ ਗੱਲ ਕਰਦਾ, ਕਿਸੇ ਵੀ ਨਰਸਰੀ ਜਾਂਦੇ ਹੋ ਪਹਿਲਾਂ ਮਦਰ ਪਲਾਂਟ ਪੁੱਛਿਆ ਕਰੋ ਵੀ ਭਾਈ ਇਹ ਤਿਆਰ ਕਿੱਥੋਂ ਹੋਇਆ।
ਵੀ ਬੜਾ ਵੱਡਾ ਹੋਣਾ ਦੇਖਿਆ ਕਰੀਏ।
ਹਾਂ, ਇਹ ਨਹੀਂ ਵੀ ਐਂ ਡਾਂਗ ਜੀ ਫੜੀ ਆ ਵੇਖੋ ਜੀ ਪੰਜ ਸੌ ਦਾ, ਪਰ ਨਹੀਂ, ਉਹ ਤਿੰਨ ਸਾਲ ਚਾਰ ਸਾਲ ਬੂਟਾ ਪਾਲ ਪਾਲ ਕੇ ਬਾਅਦ ਚ ਨਿਰਾਸ਼ਾ ਪੱਲੇ ਪੈਂਦੀ ਹੈ। ਪਰ ਹਾਂ
ਪਿਛੋਕੜ ਪਤਾ ਹੋਣਾ ਜ਼ਰੂਰੀ ਹੈਗਾ ਵੀ ਕਿਹੜੇ ਖਾਨਦਾਨ ਚੋਂ ਆ।
ਬਿਲਕੁਲ ਜੀ, ਬਿਲਕੁਲ।
ਹਾਂ, ਜਿਉ ਜੀ ਜਿਉ ਜੀ ਕੋਕੋ ਉਹ ਜੇ ਬੱਚੇ।
ਹਾਂ, ਉਹ ਜਿਹੇ ਕੋਕੋ ਦੇ ਬੱਚੇ।
ਅੱਛਾ,
ਹਾਂ ਹਾਂ, ਆ ਦੇਈ ਕਰ ਦੁਰੇ, ਆ ਕੱਟਿਓ ਲਾਲਾ ਜੀ।
ਲਓ ਲਾਲਾ ਜੀ ਅੰਬ
ਆਹ
ਆਹਾਹਾਹਾ, ਕਿਉਂ ਸਰਪੰਚ?
ਬਹੁਤ ਵਧੀਆ, ਦੇਖ ਜਮਾ ਪਿਓਰ ਅੰਬ। ਤੇ ਆ ਆ ਗਏ ਬੂਟੇ, ਅੱਗੇ ਤੁਹਾਨੂੰ ਹੋਰ ਵੀ ਦਿਖਾਉਣੇ।
ਜੀ ਜੀ,
ਕਿੰਨੇ ਕੁ ਤਰ੍ਹਾਂ ਦੇ ਬੂਟੇ ਆਪਣੇ ਕੋਲੋਂ ਮਿਲ ਜਾਣਗੇ ਬਈ?
ਖੰਡ ਵਰਗਾ ਮਿੱਠਾ ਸਰਪੰਚ, ਖੰਡ ਵਰਗਾ ਮਿੱਠਾ ਗਾ ਜਮਾ।
ਹੈ? ਅੱਛਾ ਬਈ।
ਤੈਂ ਵੀ ਲੈਣਾ, ਲੈ ਲੈ।
ਆ ਜਾਓ ਇਧਰ, ਇਧਰ ਸ਼ੁਰੂ ਕਰਦੇ ਆ।
ਹਾਂਜੀ ਹਾਂ,
ਇਹ ਆ ਜੇ ਲక్ష్ਮਣ ਫਲ।
ਲਸਮਣ ਫਲ। ਅੱਛਾ ਜੀ,
ਹਾਂ, ਲక్ష్ਮਣ ਫਲ, ਸੀਤਾ ਫਲ ਵੀ ਦਿਖਾਉਣੇ ਆ, ਰਾਮ ਫਲ ਵੀ ਹੈਗਾ ਆਪਣੇ ਕੋਲੇ। ਹਾਂ, ਆਹ ਦਿਖਾਉਣੇ ਆ ਸੀਤਾ ਫਲ।
ਸੀਤਾਫਲ ਵੀ ਹੈਗਾ ਜੀ। ਇਹ ਜਿਵੇਂ ਜਿਹੜੇ ਬੂਟੇ ਨੇ ਕਿੰਨੇ ਕੁ ਰੁਪਏ ਤੋਂ ਸ਼ੁਰੂ ਹੋ ਜਾਣਗੇ ਉਹ ਦੱਸੋ ਜੀ, ਰੁਪਈਆਂ ਵਾਲੀ ਗੱਲ ਕਰੋ।
ਇਹ ਜਿਹੜਾ ਮੈਂ ਦੱਸਦਾ ਜੀ, ਆਹ ਦੇਖੋ ਸੀਤਾ ਫਲ ਨੂੰ ਫਰੂਟ ਆ ਰਿਹਾ, ਆਹ ਦੇਖੋ ਫਲਾਵਰ ਆਉਣਾ ਸ਼ੁਰੂ ਹੋ ਗਿਆ, ਆਹ ਦੇਖੋ।
ਅੱਛਾ, ਆਹ ਫੁੱਲ ਆਉਣਾ ਸ਼ੁਰੂ ਹੋ ਗਿਆ ਜੀ ਸੀਤਾਫਲ ਨੂੰ।
ਹਾਂ, ਇਹ ਫੁੱਲ ਆ ਗਿਆ, ਇੱਧਰ ਫਰੂਟ ਬਣਨਾ ਸ਼ੁਰੂ ਹੋ ਗਿਆ। ਆਹ ਵੇਖੋ, ਇਹ ਪਹਿਲਾਂ ਵਾਲਾ ਫੁੱਲ ਸੀਗਾ। ਇਹ ਜਿਹੜਾ ਤਿੰਨ ਸੌ ਰੁਪਏ ਤੋਂ ਬੂਟਾ ਸ਼ੁਰੂ ਹੁੰਦਾ ਛੋਟੇ ਵਾਲਾ, ਤਿੰਨ ਸੌ ਤੋਂ ਲੈ ਕੇ ਜਿਵੇਂ ਇਹ ਮਦਰ ਪਲਾਂਟ ਸੱਤ ਅੱਠ ਫੁੱਟ ਦਾ ਹਾਈਟ 'ਚ ਸਾਡਾ ਪੱਚੀ ਸੌ ਰੁਪਏ ਤੱਕ ਜਿਹੜਾ ਇਹ ਬੂਟਾ ਲਗਾਤਾਰ ਜਾਂਦਾ।
ਹਾਂਜੀ। ਅੱਛਾ,
ਇਹ ਪਿਆ ਜੀ ਵਾਟਰ ਐਪਲ।
ਵਾਟਰ ਐਪਲ। ਅੱਛਾ ਜੀ,
ਹਾਂਜੀ ਹਾਂਜੀ, ਇਹ ਨਵੀਂ ਕਿਸਮ ਹੈ, ਇਹਦੇ ਵਿੱਚ ਵੀ ਨੱਬੇ ਪਰਸੈਂਟ ਪਾਣੀ ਹੁੰਦਾ, ਪੇਟ ਦੀਆਂ ਬਿਮਾਰੀਆਂ ਤੇ ਬਹੁਤ ਜ਼ਿਆਦਾ ਕਾਰਗਰ ਸਿੱਧ ਹੋਇਆ ਇਹ ਵਾਟਰ, ਔਰ ਇੱਥੇ ਕਾਮਯਾਬ ਹੈ ਜਿਹੜੀ ਵੈਰਾਈਟੀ ਦਿਖਾ ਰਿਹਾ ਮੈਂ।
ਅੱਛਾ ਜੀ। ਇਹ ਆਪਣੇ ਕਾਮਯਾਬ ਹੋਣਗੇ ਧਰਤੀ ਦੀ ਜੀ।
ਜੀ ਜੀ ਬਿਲਕੁਲ ਜੀ। ਇਹ ਆ ਗਈ ਜੀ ਕਟਹਲ, ਸਬਜ਼ੀ ਬਣਦੀ ਹੈ।
ਕਟਹਲ ਜੀ ਦੀ ਸਬਜ਼ੀ ਬਣ ਜਾਂਦੀ ਆ।
ਇਹ ਇਹ ਵੀ ਮਦਰ ਪਲਾਂਟ ਹੈ, ਵੱਡੇ ਮਦਰ ਪਲਾਂਟ ਮਤਲਬ ਵੱਡੇ ਜਿਨ੍ਹਾਂ ਤੋਂ ਆਪਾਂ ਬੱਚੇ ਵੀ ਲੈ ਸਕਦੇ ਹਾਂ। ਮਦਰ ਪਲਾਂਟ ਦਾ ਮੀਨਜ਼ ਇਹ ਹੋ ਗਿਆ।
ਹਾਂ, ਸਮਝ ਗਿਆ ਮੈਂ।
ਹਾਂਜੀ, ਇਹ ਅਮਰੂਦ ਦਾ ਵੱਡਾ ਬੂਟਾ ਆ ਗਿਆ, ਦੇਖੋ ਜੀ, ਕੱਲੀ ਹਾਈਟ ਨਹੀਂ, ਇਹਦੀ ਬ੍ਰਾਂਚਾਂ ਵੇਖੋ ਕਿੰਨੀ ਆ।
ਹਾਂਜੀ ਹਾਂਜੀ।
ਫਰੂਟ ਵੀ ਆ ਰਿਹਾ, ਦਿਖਾਈ ਵੀਰੇ, ਆ ਦੇਖੋ, ਉਹ ਥੱਲੇ ਵੀ ਭਰਿਆ ਪਿਆ।
ਆਹ ਦੇਖ ਲਓ ਜੀ। ਹਾਂਜੀ ਹਾਂ, ਭਰਿਆ ਪਿਆ ਜੀ।
ਹਾਂ, ਇਹਦੇ ਨਾਲ ਪਹਿਲਾਂ ਵੀ ਸੀਗਾ। ਇਹ ਲక్ష్ਮਣ ਫਲ ਆ ਗਿਆ, ਪਿੱਛੇ ਚੀਕੂ, ਇਹ ਐਪਲ ਬੇਰੀ ਆ ਗਈ ਵੱਡੀ ਜੀ ਪਿੱਛੇ।
ਇਹਦੇ ਕੰਡੇ ਹੁੰਦੇ ਆ ਜੀ?
ਹਾਂ ਨਾ ਜੀ, ਇਹ ਵਿਦਆਊਟ ਕੰਡਾ ਹੀ ਸਾਰਾ, ਇਹਨੂੰ ਕੰਡਾ ਨਹੀਂ ਹੋਊਗਾ।
ਬਿਨਾਂ ਕੰਡੇ ਤੋਂ
ਹਾਂਜੀ, ਇਹ ਰੈੱਡ ਰੰਗ ਦਾ, ਲਾਲ ਐਪਲ ਦਾ ਮਤਲਬ ਸੇਬ ਵਾਂਗੂ ਹੋਊਗਾ ਪੂਰਾ।
ਵੀ ਸੇਬ ਵਰਗੀ ਬੇਰੀ।
ਜੀ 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 ਬਿਲਕੁਲ। ਇਹ ਫੋਕਸਟਲ ਪਾਮ ਵੀ ਆਪਣੇ ਕੋਲ ਹੁੰਦਾ ਜੀ। ਹੁਣ ਇਹਦੇ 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 ਨਹੀਂ ਨਹੀਂ ਨਹੀਂ, ਇਹਦੇ ਵਿੱਚ ਵੀਰੋ ਤੁਸੀਂ ਵੀ ਸੁਣ ਲਿਓ, ਸਾਰਿਆਂ ਨੇ ਕੋਈ ਆਪਣੇ ਕੋਲ ਨਹੀਂ ਲੈਣੇਗੇ।
ਇਹ ਸੁੱਕਦੇ ਜਾਂਦੇ ਆ ਜੀ, ਇਹਨਾਂ ਨੂੰ ਸੌਕ ਪੈ ਜਾਂਦੀ ਆ।
ਇੱਕ ਇੱਥੋਂ ਕਲਮ ਕੱਟ ਕੇ ਤਿਆਰ ਕਰਦੇ ਨਾਲੋਂ ਜਿਹੜੇ ਫੁੱਟਦੇ ਆ, ਇੱਕ ਜੜ ਤੋਂ ਤਿਆਰ ਹੁੰਦਾ, ਜਿਹਨੂੰ ਕਹਿੰਦੇ ਰੂਟ ਸਟਾਕ।
ਹਾਂਜੀ।
ਇਹ ਰੂਟ ਸਟਾਕ ਤੇ ਤਿਆਰ ਹੈ।
ਅੱਛਾ, ਦਿਖਾ ਨੇੜੇ ਕਰਕੇ ਮਾੜਾ ਜਿਹਾ।
ਹਾਂ, ਇੱਥੋਂ ਇਹਦੇ ਫੁੱਟਦੀਆਂ, ਉੱਥੋਂ ਉਹ ਲਾ ਲਾ ਕੇ ਇੱਕ ਤੋਂ ਵੀਹ ਵੀਹ ਬੂਟੇ ਤਿਆਰ ਕਰਦੇ ਆ।
ਅੱਛਾ ਜੀ।
ਉਹਦਾ ਰੇਟ ਉਹ ਘਰ ਦਾ ਬੂਟਾ ਹੈ, ਉਹ ਭਾਵੇਂ ਪੰਜ ਸੌ ਦੇ ਦੇਣ, ਭਾਵੇਂ ਹਜ਼ਾਰ ਦਾ, ਭਾਵੇਂ ਜਿੰਨੇ ਦਾ ਮਰਜ਼ੀ। ਔਰ ਇਹ ਇਹ ਜਿਹੜੀ ਕੁਆਲਿਟੀ ਹੈ ਟੌਪ ਵਾਲੀ, ਇਹ ਜੈਡ ਬਲੈਕ ਚ ਆਇਆ। ਆ ਦੇਖੋ ਕਿੰਨਾ ਇਹ ਮਤਲਬ ਕਿ ਗੂੜੇ ਰੰਗ ਚ ਹੈ।
ਹਾਂਜੀ ਹਾਂ, ਫਰਕ ਹੈ ਜੀ।
ਔਰ ਸਾਡੇ ਕੋਲ ਪੈਲਸਾਂ ਦਾ ਵੀ ਕੰਮ ਹੁੰਦਾ ਹੈ, ਲੈਂਡਸਕੇਪਿੰਗ ਕਰਦੇ ਹਾਂ ਅਸੀਂ, ਪਰ ਸਾਨੂੰ ਅੱਜ ਤੱਕ ਕੋਈ ਉਲਾਂਭਾ ਨਹੀਂ ਆਇਆ ਵੀ ਤੁਹਾਡਾ ਜਿਹੜਾ ਪਾਮ ਸੁੱਕਿਆ।
ਸੁੱਕਣ ਦਾ ਕਾਰਨ ਕੀ ਹੁੰਦਾ ਜੀ? ਸਿਉਂਖ ਜਿਵੇਂ ਪੈਂਦੀ ਹੈ ਜੀ।
ਸ਼ੌਂਕ ਸਭ ਤੋਂ ਵੱਡੀ ਖੁਰਾਕ। ਆਪਾਂ ਇਹਨੂੰ ਜੇ ਬੂਟਿਆਂ ਨੂੰ ਸਮਝਾਂਗੇ ਵੀ ਸਾਡਾ ਝੋਨਾ ਕਣਕ ਕਿੰਨਾ ਆਪਾਂ ਜ਼ੋਰ ਲਾਉਂਦੇ ਹਾਂ। ਜੇ ਸਰਪੰਚ ਆਟਾ ਭਿਆਉਣ ਵੀ ਚੱਲਿਆ ਨਾ, ਤੇ ਮੇਰੇ ਵਰਗੇ ਗੁਆਂਢੀ ਨੇ ਗੱਟਾ ਚੁੱਕ ਲੈਣਾ ਵੀ ਸਰਪੰਚ ਕਿਤੇ ਖਾਦ ਪਾਉਣ ਚੱਲਿਆ ਹੋਣਾ।
ਹਾਂਜੀ ਹਾਂ।
ਮਤਲਬ ਕਿ ਕਹਿਣ ਦਾ ਭਾਵ ਵੀ ਸ਼ੌਂਕ ਦੇ ਸ਼ੌਂਕ ਦਾ ਦੂਜਾ ਇਹਦਾ ਜਿਹੜਾ ਆਪਾਂ ਰੱਖ ਰਖਾਓ ਤੇ ਉਹਦੇ ਬਾਰੇ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ। ਜਿਹੜਾ ਆਪਾਂ ਨੂੰ ਇਹਨਾਂ ਨੂੰ ਖੁਰਾਕ ਪਾਉਣੀ ਹੈ, ਰੇਹ ਸਪਰੇ, ਇਹ ਉੱਦਾਂ ਫਸਲ ਹੈ।
ਹਾਂਜੀ
ਜੇ ਫਸਲ ਸਮਝੋਗੇ ਤਾਂ ਬਹੁਤ ਬੈਟਰ ਰਿਜ਼ਲਟ ਹੋਣਗੇ।
ਹਾਂਜੀ,
ਹਾਂ, ਬਾਕੀ ਤੁਹਾਨੂੰ ਮੈਂ ਤਾਂ ਤੁਹਾਨੂੰ ਇਹ ਮੈਂ ਤਾਂ ਦਿਖਾਇਆ ਕਿਉਂਕਿ ਇਹਦੇ ਵਿੱਚ ਕੀ ਹੈ ਵੀ ਲੋਕਾਂ ਨੂੰ ਐਂ ਹੁੰਦਾ ਪਤਾ ਨਹੀਂ ਫਰੂਟਾਂ ਇਕੱਲੇ ਫਰੂਟ ਪਲਾਂਟ ਦੀ ਨਰਸਰੀ ਹੈ, ਆਹ ਚੀਜ਼ ਹੁੰਦੀ ਹੈ।
ਬਿਲਕੁਲ ਬਿਲਕੁਲ ਜੀ। ਆਜੋ ਅੱਗੇ ਹੋਰ ਬੂਟੇ ਦਿਖਾਉਣੇ ਆ ਬਾਈ। ਹਾਂਜੀ ਹਾਂਜੀ ਹਾਂ। ਆ ਜਿਵੇਂ ਅੰਬਾਂ ਦੇ ਬੂਟੇ ਆ ਗਏ ਨੇ ਜੀ,
ਹਾਂ ਹਾਂਜੀ ਹਾਂਜੀ, ਇਹ ਲਗਭਗ ਹਜ਼ਾਰ ਤੋਂ ਪੰਦਰਾਂ ਸੌ ਦੇ ਰੇਂਜ ਇਹ ਸ਼ੁਰੂ ਹੋ ਜਾਂਦੇ ਆਪਣੇ ਕੋਲ। ਉਹ ਸਾਹਮਣੇ ਵੀ ਪਿਆ ਹੈ।
ਫਲ ਪੈਣ ਦੀ ਜ਼ਿੰਮੇਵਾਰੀ ਹੋਊ ਇਕੱਲੇ ਇਕੱਲੇ ਬੂਟੇ ਨੂੰ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਇੱਕ ਇੱਕ ਬੂਟੇ ਦੀ। ਆਹ ਦੇਖੋ ਹੁਣ ਇੱਕ ਇੱਕ ਹੋਰ ਬੜੀ ਠੱਗੀ ਚੱਲੀ ਹੋਈ ਹੈ। ਹੁਣ ਇਹ ਹੈਗਾ ਜੀ ਮੀਆਂ ਜਾਕੀ ਅੰਬ।
ਅੱਛਾ ਜੀ।
ਕਿਸੇ ਟਾਈਮ ਗੂਗਲ ਤੇ ਸਰਚ ਕਰਿਓ, ਢਾਈ ਲੱਖ ਨੂੰ ਕਿਲੋ ਵਿਕਿਆ ਸੀਗਾ।
ਹੂੰ।
ਪਰ ਜਿਹੜੇ ਆਮ ਲੋਕ ਹੈ, ਸਵਰਨ ਰੇਖਾ ਅੰਬ ਨੂੰ ਮੀਆਂ ਜਾਕੀ ਬਣਾ ਕੇ ਵੇਚ ਰਹੇ ਆ।
ਅੱਛਾ ਅੱਛਾ ਜੀ।
ਇਹਨੂੰ ਰੈੱਡ ਰੰਗ ਦਾ ਅੰਬ ਲੱਗਦਾ।
ਹੂੰ।
ਔਰ ਹਰਿਆਣੇ ਦੇ ਵਿੱਚ ਡਿੰਗ ਰੋਡ ਆ ਬੜਾ ਮਸ਼ਹੂਰ ਹੈ, ਹਿਸਾਰ ਰੋਡ ਤੇ, ਉੱਥੇ ਸੰਘਾ ਪਿੰਡ ਹੈ, ਉੱਥੇ ਬਾਈਆਂ ਦੇ ਉਹ ਬਾਈ ਇੰਨਾ ਖੁਸ਼ ਹੋਇਆ, ਕਹਿੰਦਾ ਉਹਦੀ ਵੀਡੀਓ ਵੀ ਆਪਣੇ ਇੰਸਟਾ ਤੇ ਪਾਈ ਹੋਈ ਹੈ।
ਹਾਂਜੀ ਹਾਂ। ਅੱਛਾ।
ਉਹ ਬਾਈ ਕਹਿੰਦਾ ਵੀ ਯਾਰ ਮੈਂ ਨਾ ਥੱਕ ਗਿਆ ਸੀ ਲਾ ਲਾ ਕੇ, ਮੈਨੂੰ ਮੀਆਂ ਜਾਕੀ ਨਹੀਂ ਮਿਲਿਆ, ਆਪਣੇ ਕੋਲ ਜਿਹੜਾ ਲੈ ਗਿਆ ਉਹ ਮੀਆਂ ਜਾਕੀ ਨਿਕਲਿਆ। ਔਰ ਮੀਆਂ ਜਾਕੀ ਦਾ ਮਤਲਬ ਅੰਬ ਲੱਗਿਆ ਉਹਨੂੰ, ਕਿਉਂਕਿ ਮੈਂ ਬਾਈ ਨੇਮ ਦੱਸ ਰਿਹਾ, ਕਿਸੇ ਨੇ ਪੁੱਛਣਾ ਹੋਵੇ, ਕਿਉਂਕਿ ਵੀਡੀਓ ਬਹੁਤ ਦੂਰ ਤੱਕ ਜਾਣੀ ਹੈ।
ਹਾਂਜੀ ਹਾਂਜੀ ਹਾਂਜੀ।
ਸਰਸੇ ਦੇ ਨਾਲ ਸੰਘਾ ਪਿੰਡ ਹੈ, ਉੱਥੇ ਆਪਣਾ ਮੀਆਂ ਜਾਕੀ ਲੱਗਿਆ, ਨਹੀਂ ਤਾਂ ਅੱਜ ਤੱਕ ਲੋਕਾਂ ਨੇ ਸਵਰਨ ਰੇਖਾ ਹੀ ਵੇਚਿਆ ਹੈ।
ਉਹ ਕਹਿ ਕੁਛ ਹੋਰ ਦਿੰਦੇ ਆ, ਹੁੰਦਾ ਕੁਛ ਹੋਰ ਆ।
ਦੋ ਸੌ ਦੋ ਸੌ ਵਾਲਾ ਦੋ ਸੌ ਵਾਲੇ ਬੂਟੇ ਨੂੰ ਹਜ਼ਾਰ ਬਾਰਾਂ ਸੌ ਤੱਕ ਉਹਨਾਂ ਵੇਚਿਆ ਮੀਆਂ ਜਾਕੀ ਬਣਾ ਕੇ। ਸੋ ਇਹ ਨਕਲਾਂ ਤੋਂ ਬਚੋ, ਪੱਤਿਆਂ ਪੁੱਤਿਆਂ ਤੋਂ ਨਹੀਂ ਪਤਾ ਲੱਗਦਾ। ਬਸ ਇਹ ਵੇਖੋ ਵੀ ਜਿਹੜਾ ਬੰਦਾ ਦੇ ਰਿਹਾ ਹੈ ਦਸ ਸਾਲਾਂ ਦੇ ਵਿੱਚ ਕੁਆਲਿਟੀ ਵਿੱਚ ਹੀ ਹੈ।
ਹਾਂਜੀ
ਪਿੰਡ ਤੋਂ ਲੈ ਕੇ ਤਿੰਨ ਸਾਲ ਇੱਥੇ ਵੀ ਹੋ ਗਏ ਔਨ ਰੋਡ, ਯਾਨੀ ਕਿ ਥੱਲੜੀ ਪੈੜੀ ਪੌੜੀ ਤੋਂ ਪੈਰ ਰੱਖ ਕੇ ਤਾਂ ਨੂੰ ਗਏ।
ਹਾਂਜੀ।
ਕੋਈ ਝੂਠ ਨਹੀਂ, ਕੋਈ ਫਰੇਬ ਨਹੀਂ। ਅੱਜ ਤੱਕ ਕੋਈ ਕਹਿ ਦੇ ਵੀ ਸਾਡੇ ਇਸ ਤਰ੍ਹਾਂ ਚੀਜ਼ ਗਲਤ ਹੈ ਨਾ ਜੀ।
ਅੱਛਾ, ਜਿਵੇਂ ਅੰਗੂਰਾਂ ਦੇ ਬੂਟੇ ਆ ਗਏ ਜੀ, ਅੰਬ ਆ ਗਏ ਜੀ, ਅਮਰੂਦ ਆ ਗਏ ਜੀ।
ਹਾਂ, ਇਹ ਇਹ ਅਮਰੂਦ ਆ ਗਿਆ ਜੀ, ਹਾਂਜੀ ਸਾਰਾ ਜੀ। ਹਾਂ, ਆਹ ਵੇਖੋ, ਇਹ ਰੈੱਡ ਚਿੱਲੀ ਅਮਰੂਦ ਆ ਸਾਡੇ ਕੋਲੇ ਜੀ।
ਆਹ ਰੈੱਡ ਚਿੱਲੀ ਅਮਰੂਦ। ਅੱਛਾ ਜੀ।
ਜੀ ਜੀ, ਇਹ ਸਾਰਾ ਆਪਣੇ ਕੋਲ ਆਹ ਵੇਖੋ ਚਕੋਤਰਾ ਆ ਗਿਆ, ਆਹ ਐਪਲ ਬੇਰੀਆਂ ਪਈਆਂ ਜੀ।
ਚਕੋਤਰਾ ਆਪਣੇ ਕਾਮਯਾਬ ਹੈਗਾ ਜੀ?
ਬਿਲਕੁਲ ਜੀ, ਇਹ ਲਿਵਰ ਦੇ ਵਾਸਤੇ ਇਹਦਾ ਬਹੁਤ ਵਧੀਆ ਇੱਕ ਟੌਨਿਕ ਕਹਿ ਸਕਦੇ ਆ।
ਹਾਂਜੀ।
ਦਵਾਈਆਂ ਦੀ ਲੋੜ ਨਹੀਂ ਪੈਂਦੀ। ਡਾਕਟਰ ਪਹਿਲਾਂ ਦਵਾਈਆਂ ਦੇ ਦੇ ਕੇ ਬਾਅਦ ਚ ਕਹਿੰਦੇ ਆ ਵੀ ਚਕੋਤਰਾ ਖਵਾ ਦਿਓ, ਹਨਾ। ਇੱਕ ਤੁਹਾਨੂੰ ਦਿਖਾਉਂਦੇ ਆ ਜੀ ਮਿਕਸ ਫਰੂਟ। ਇਹ ਮਿਕਸ ਫਰੂਟ ਦਾ ਬੂਟਾ ਵਾਲਾ ਮੇਰੇ ਹੱਥ 'ਚ ਹੈ।
ਲਿਆ ਨੇੜੇ ਮਾੜਾ ਇਹਦੇ ਕੀ ਲੱਗੂ ਇਹਦੇ ਹੈ ਜੀ?
ਹਾਂ, ਇਹ 'ਚ ਮਸੰਮੀ, ਮਾਲਟਾ, ਕਿੰਨੂ, ਸੰਤਰਾ ਸਾਰਿਆਂ ਨੂੰ ਗ੍ਰਾਫਟਿੰਗ ਕਰਕੇ ਨਾ ਵਿੱਚੋਂ ਇੱਕ ਮਦਰ ਪਲਾਂਟ ਲਿਆ ਗਿਆ, ਇਹ ਉਹਦੇ ਤੋਂ ਬੂਟਾ, ਇਹ ਸਾਡੀ ਆਪਦੀ ਵੈਰਾਈਟੀ ਹੈ।
ਹੂੰ। ਇਹ ਜੋ
ਔਰ ਜੇ ਤੁਸੀਂ ਮੇਰੇ ਕੋਲ ਆਏ, ਮੈਂ ਤੁਹਾਨੂੰ ਇੱਕ ਸੰਤਰਾ ਟਾਈਪ ਚੀਜ਼ ਦੇ ਦਿੱਤੀ, ਉਹ ਤੁਹਾਨੂੰ ਤੁਸੀਂ ਮੈਨੂੰ ਪੁੱਛੋਗੇ ਵੀ ਯਾਰ ਇਹ ਕੀ ਚੀਜ਼ ਆ, ਪਤਾ ਨਹੀਂ ਸੰਤਰਾ, ਮਤਲਬ ਟੇਸਟ ਜਿਹੜਾ ਮਿਕਸ ਹੋਊਗਾ ਇਹਦੇ 'ਚ।
ਇਕੱਠੇ ਹੀ ਕਰਤਾ ਸਾਰਾ।
ਹਾਂ, ਔਰ ਇੱਕ ਹੋਰ ਗੱਲ, ਅੱਜ ਤੱਕ ਸੀਟਰਸ ਦੇ ਵਿੱਚ ਕਿੰਨੂ ਔਰ ਨਿੰਬੂ ਜਾਤੀ ਦੇ ਵਿੱਚ ਕੋਈ ਵੀ ਜਿਹੜੀ ਚੀਜ਼ ਆ ਆਲ ਟਾਈਮ ਨਹੀਂ ਗੀ। ਕਿੰਨੂ ਵੀ ਇੱਕ ਵਾਰ ਲੱਗਦਾ, ਮੌਸਮੀ ਵੀ ਇੱਕ ਵਾਰ ਲੱਗਦੀ ਹੈ ਨਾ ਜੀ, ਇਹ ਚੀਜ਼ਾਂ ਸਾਰੀਆਂ, ਮਾਲਟਾ ਵੀ ਇੱਕ ਵਾਰ ਲੱਗਦਾ, ਇਹ ਹਮੇਸ਼ਾ ਹੀ ਲੱਗਿਆ ਰਹਿੰਦਾ।
ਹਾਂਜੀ ਹਾਂ,
ਇਹ ਇਹ ਵੱਡੀ ਗੱਲ ਹੈ।
ਲੱਗੀ ਜਾਊ ਬਾਰਾਂ ਮਾਸੇ ਕਹਿੰਦੇ ਨੇ ਜੀ।
ਹਾਂ, ਇਹ ਸਭ ਤੋਂ ਵੱਡੀ ਗੱਲ, ਬਾਰਾਂ ਮਾਸੀ ਕਹਿ ਲਓ ਇਹਨੂੰ।
ਹਾਂਜੀ, ਬੂਟੇ ਤਾਂ ਸਾਰੇ ਤਰ੍ਹਾਂ ਦੀ ਮਿਲ ਜਾਣਗੇ ਬਾਈ, ਦੇਸੀ ਵਿਦੇਸ਼ੀ।
ਜੀ ਜੀ। ਆਹ ਪਿਆ ਜੀ ਵਾਟਰ ਐਪਲ, ਤੁਸੀਂ ਮੈਨੂੰ ਵਾਰ-ਵਾਰ ਪੁੱਛ ਰਹੇ ਸੀ, ਆਹ ਦਿਖਾਇਓ।
ਅੱਛਾ ਜੀ।
ਇਹ ਵਾਟਰ ਐਪਲ ਜੀ, ਇਹ ਇਦਾਂ ਲੱਗਦਾ ਜਿਹੜਾ ਵੱਡਾ ਮਦਰ ਪਲਾਂਟ ਪਿਆ।
ਹਾਂਜੀ,
ਔਰ ਜ਼ਿੰਦਗੀ ਰਹੀ ਤਾਂ ਆਉਂਦੇ ਸਾਲ ਤੁਹਾਨੂੰ ਦਿਖਾਵਾਂਗੇ ਜ਼ਰੂਰ।
ਚਲੋ ਵਧੀਆ ਗੱਲ ਹੈ।
ਜਿਹੜੇ ਮੈਂ ਜਿਹੜੇ ਮੈਂ ਉਹ ਕੀਤੀ ਹੈ ਗੱਲ ਮੀਆਜ਼ਾਕੀ ਸਵਰਨ ਰੇਖਾ, ਉਹ ਅੰਬ ਹੈ। ਆਹ ਵੇਖੋ, ਹੈ ਇਹ ਵੀ ਲਾਲੀ ਚ ਲਾਲ ਆਉਂਦਾ ਕਲਰ, ਪਰ ਉਹਦਾ ਉਹ ਹਾਂ ਉਹਦੀ ਕਾਪੀ ਹੈ ਔਰ ਕਾਪੀ ਵਿੱਚ ਹੀ ਆ ਰਹੀ ਹੈ।
ਹਾਂਜੀ ਹਾਂ, ਹਾਂਜੀ ਹਾਂ, ਮੈਂ ਉਹਦੀ ਕਾਪੀ ਆ ਗਈ। ਆਪਣੇ ਜਿਵੇਂ ਆ ਕਾਮਯਾਬ ਹੋ ਜਾਂਦੇ ਆ ਜੀ ਨਾਰੀਅਲ, ਲਿਆਇਓ ਬਾਹਰ ਜੀ।
ਹਾਂ, ਨਾਰੀਅਲ, ਹਾਂ ਇਹਦੇ ਇਹਦੀ ਵੀ ਤੇਰੇ।
ਨਾਰੀਅਲ ਤੇ ਅੰਬ ਆਪਾਂ ਲਾ ਤਾਂ ਦਿੰਦੇ ਜੀ, ਪਰ ਉਹ ਕਾਮਯਾਬ ਨਹੀਂ ਹੁੰਦੇ, ਸੁੱਕ ਜਾਂਦੇ, ਜਲਦੀ ਸੁੱਕ ਜਾਂਦੇ ਜੀ।
ਹਾਂਜੀ ਹਾਂਜੀ, ਉਹ ਬੁਲਾ ਯਾਰ ਚਮਕੌਰ ਨੂੰ। ਉਹ ਮੈਂ ਤੁਹਾਨੂੰ ਦੱਸਦਾ ਵੀ ਇਹਦੇ ਵਿੱਚ ਵੀ ਨਾ ਇਹ ਸਮੁੰਦਰ ਦੇ ਇਲਾਕੇ ਦੇ ਜਿਹੜੇ ਕੰਢਿਆਂ ਤੋਂ ਹੁੰਦਾ, ਕਿਉਂਕਿ ਉੱਥੇ ਨਮਕੀਨ ਜਾਂ ਜਿਵੇਂ ਉਹਨੂੰ ਪਾਣੀ ਚਾਹੀਦਾ ਹੁੰਦਾ, ਉਹਦੇ ਤੇ ਕਾਮਯਾਬ ਹੈ।
ਹਾਂਜੀ ਹਾਂ।
ਇੱਕ ਅੰਬ ਹੈ, ਅੰਬ ਨੂੰ ਅਸੀਂ ਘੜਾ ਲਵਾਉਂਦੇ ਆ ਤੇ ਇਹਨੂੰ ਵੀ ਆਹ ਆਹ ਨਾਰੀਅਲ ਤੋਂ ਕੱਢੋ।
ਕੜਾ ਕਿੱਦਾਂ ਅੰਬ ਨੂੰ ਕੜਾ ਕਿਵੇਂ ਲੱਗੂ ਜੀ?
ਸਭ ਤੋਂ ਵੱਡਾ ਜਿਹੜਾ ਨੇ ਜੀ ਇੱਥੇ ਸਰਪੰਚ ਸਾਹਿਬ ਜਾਣਕਾਰੀ। ਨੰਬਰ ਦੋ, ਆ ਸਾਡੇ ਕੋਲ ਢਾਈ ਸਾਲ ਬਾਅਦ ਪਪੀਤਾ ਆਇਆ, ਇਸ ਵਾਰ ਤਿਆਰ ਹੋਇਆ। ਅਸੀਂ ਪਪੀਤਾ ਵੇਚਿਆ ਹੀ ਨਹੀਂ।
ਅੱਛਾ
ਇਹ ਵਰਿੰਦਰ ਖੜਾ ਵੀ ਮੈਨੂੰ ਕਹਿੰਦਾ ਯਾਰ ਚਾਰ ਮੈਨੂੰ ਪਪੀਤੇ ਦੇ ਦੇ। ਮੈਂ ਕਿਹਾ ਜਦੋਂ ਆਇਆ ਆਪਣਾ ਵੇਚਾਂਗੇ, ਕਿਉਂਕਿ ਤੁਹਾਡਾ ਇਹਨਾਂ ਦਾ ਮੰਨ ਲਓ ਦੋ ਸੌ ਬੂਟਾ ਅੱਜ ਕਾਮਯਾਬ ਹੋ ਗਿਆ ਜਾਂ ਰਾਜਸਥਾਨ ਵਾਲੇ ਬਾਈ ਦਾ ਹੋ ਗਿਆ, ਤੇ ਗੱਲ ਕੀ ਹੈ ਵੀ ਜੇ ਇੱਕ ਬੂਟਾ ਕਿਤੇ ਗਲਤ ਨਿਕਲ ਗਿਆ, ਲਾਂਭਾ ਉਹਦਾ ਆ ਜਾਣਾ।
ਅੱਛਾ ਜੀ। ਹਾਂਜੀ ਹਾਂਜੀ, ਸਾਰੀ ਉਮਰ ਦਾ ਲੰਬਾ। ਹਾਂਜੀ ਅੱਛਾ, ਆ ਆ ਗਏ ਬਾਈ ਨਾਰੀਅਲ ਦੇ ਬੂਟੇ।
ਹਾਂ, ਆਹ ਚੀਜ਼ ਹੈ ਜੀ, ਆਹ ਵੇਖੋ ਜੀ। ਜੀ
ਪੰਜਾਬ 'ਚ ਨਹੀਂ ਕਾਮਯਾਬ ਹੁੰਦੇ, ਪਰ ਬਾਈ ਜਿਹੜੇ ਤਰੀਕੇ ਨਾਲ ਦੱਸੂਗਾ ਇਹ ਕਾਮਯਾਬ ਹੋਣਗੇ।
ਹਾਂ, ਹੁਣ ਇਹ ਨਾ ਇੱਥੇ ਜਦੋਂ ਘੜੇ ਵਾਲੇ ਅਸੀਂ ਅੰਬ ਨੂੰ ਲਾਈ ਸੀਗੀ, ਜਦੋਂ ਅੰਬ ਦਾ ਕਰਿਆ ਸੀਗਾ ਤੇ ਉਹ ਲੋਕ ਥੱਲੇ ਕਮੈਂਟ ਆਇਆ ਸੀ, ਬਾਈ ਜੀ ਇਹ ਤਾਂ ਐਵੇਂ ਹਨਾ ਵੀ ਲੋਕਾਂ ਦੇ ਪੈਸੇ ਨਰਸਰੀਆਂ ਵਾਲੇ ਜੇ, ਕਿਉਂਕਿ ਨਰਸਰੀਆਂ ਵਾਲੇ ਨੇ ਅੱਜ ਤੱਕ ਠੱਗੀ ਕਰੀ ਲੋਕਾਂ ਨਾਲ, ਕਿਉਂਕਿ ਇੱਕ ਵਿਸ਼ਵਾਸ ਨਹੀਂ ਬਣਾਇਆ।
ਹੂੰ ਹਾਂਜੀ
ਆਪਾਂ ਉਹ ਚੀਜ਼ ਜਿੱਤੀ ਹੈ ਲੋਕਾਂ ਤੋਂ। ਤੇ ਇਹਦੇ ਵਿੱਚ ਇਹਨੂੰ ਸੈਂਟਰ ਤੇ ਲਾਉਣਾ ਜੀ ਦੋਵਾਂ ਨੂੰ, ਘੜਾ ਨਾਲ ਇਹਦੇ ਟੱਚ ਹੋਣਾ ਚਾਹੀਦਾ ਦੋਨਾਂ ਸਾਈਡਾਂ ਤੋਂ।
ਹਾਂਜੀ ਹਾਂਜੀ। ਅੱਛਾ ਜੀ, ਅੱਛਾ ਜੀ। ਹਾਂਜੀ ਹਾਂ।
ਬਸ ਇੱਕ ਮਹੀਨੇ ਬਾਅਦ ਇਹਦੇ 'ਚ ਇੱਕ ਹਾਂ ਇਕੱਠੇ।
ਇਹ ਦੋਨੇ ਇਕੱਠੀ ਲਾ ਦੇਣੇ ਜੀ? ਇਹਦੀ ਹਾਈਟ ਕਿੰਨੀ ਕੁ ਜਾਊ ਜੀ
ਇਹ ਹਾਈਟ ਨਾਰਮਲ ਰਹਿੰਦੀ ਹੈ, ਬਸ ਆਈਡੀਆ ਦਸ ਕੁ ਫੁੱਟ ਬਸ।
ਤੇ ਬੂਟਾ ਕਿੰਨੇ ਕੁ ਦਾ ਮਿਲ ਜਾਂਦਾ ਜੀ ਇਹ?
ਬੂਟਾ ਇਹ ਸੱਤ ਸੌ ਰੁਪਏ ਦਾ ਜੀ, ਇਹ ਮਤਲਬ ਦਸ ਸਾਲ ਤੱਕ ਬਾਅਦ ਫਰੂਟ ਤੇ ਆਉਂਦਾ। ਇਹ ਇਸ ਟਾਈਮ ਛੇ ਸਾਲ ਦੀ ਉਮਰ ਹੈ ਇਹਦੀ ਬੂਟੇ ਦੀ।
ਯਾਨੀ ਕਿ ਚਾਰ ਸਾਲ ਨੂੰ ਫਰੂਟ ਲੱਗਣ ਲੱਗ ਜੂਗੇ।
ਹਾਂ ਬਿਲਕੁਲ ਸੌ ਇੱਕ ਪਰਸੈਂਟ ਜੇ ਇਹ ਪ੍ਰੋਸੈਸ ਕਰਾਂਗੇ ਤਾਂ। ਅੰਬ ਦਾ ਵੀ ਐਵੇਂ ਸੇਮ ਹੀ ਹੁੰਦਾ ਜੀ।
ਹਾਂਜੀ।
ਅੰਬ ਨੂੰ ਤੁਸੀਂ ਇੱਕ ਨੂੰ ਸਾਈਡ ਤੇ ਕਰ ਦਿਓ, ਇੱਕ ਪਾਸੇ ਘੜਾ ਲਾ ਦਿਓ, ਕਿਉਂਕਿ ਅੰਬ ਹਮੇਸ਼ਾ ਖਾਲਾਂ ਤੇ ਹੁੰਦਾ, ਪਹਿਲਾਂ ਪੁਰਾਣੇ ਜ਼ਮਾਨੇ ਦੇਖਿਆ ਹੋਣਾ ਆਪਾਂ।
ਅੱਛਾ ਹਾਂ, ਜਿੱਥੇ ਪਾਣੀ ਦਾ ਜ਼ਿਆਦਾ।
ਬਿਲਕੁਲ, ਉਹਦੇ ਨਾਲ ਅੰਬ ਦੇ ਨਾਲ ਤੁਸੀਂ ਘੜਾ ਨੱਪ ਦਿਓ, ਇਹਦੇ ਨਾਲ ਟੱਚ ਹੋਣਾ ਚਾਹੀਦਾ। ਇਹਨੂੰ ਕੋਈ ਮੋਰੀ ਨਹੀਂ ਮਾਰਨੀ, ਇਹ ਗੱਲ ਧਿਆਨ ਦਿਓ ਸਾਰੇ।
ਅੱਛਾ, ਬਸ ਕੜਾ ਦਬ ਕੇ ਤੇ ਪਾਣੀ ਭਰਨਾ ਜੀ।
ਹਾਂ, ਇਹ ਕੁਦਰਤ ਹੈ ਜੀ, ਜੇ ਬਾਹਰ ਘੜਾ ਪਿਆ ਤਾਂ ਬਾਹਰੋਂ ਅੰਦਰ ਨੂੰ ਚੱਲੂਗਾ, ਜੇ ਦੱਬਤਾ ਤੇ ਅੰਦਰੋਂ ਬਾਹਰ ਨੂੰ।
ਤੇ ਇਹ 'ਚ ਜਿਹੜਾ ਲੂਣ ਪਾਉਣਾ ਤੁਸੀਂ ਕਹਿੰਦੇ ਹੋ ਕਿੰਨੇ ਕੁ ਟਾਈਮ,
ਦੇਸੀ ਦੇਸੀ ਲੂਣ ਪਾਉਣਾ ਜਿਹੜਾ ਆਪਣੇ ਆਉਂਦਾ ਸੀ ਪਹਿਲਾਂ।
ਰੋੜੇ ਪੀਸੇ ਹੁੰਦੇ ਜਿਹੜੇ, ਕਿੰਨੇ ਕੁ ਟਾਈਮ ਬਾਅਦ ਪਾਉਣਾ ਜੀ?
ਹਾਂ, ਇੱਕ ਮਹੀਨੇ ਬਾਅਦ ਇੱਕ ਮੁੱਠੀ ਪਾਉਣੀ ਹੈ, ਪਾਣੀ ਤਾਂ ਹਫ਼ਤੇ ਬਾਅਦ ਇਹਨੇ ਪੀ ਜਾਣਾ ਸਾਰਾ ਇੰਨੇ, ਕਿਉਂਕਿ ਬੂਟੇ ਨੇ ਜਦੋਂ ਜੜਾਂ ਇਹਦੇ ਦੁਆਲੇ ਲਿਪਟ ਜਾਣਗੀਆਂ, ਉਸ ਹਿਸਾਬ ਨਾਲ ਬੂਟਾ ਜ਼ਿਆਦਾ ਚੱਲੂਗਾ।
ਹਾਂਜੀ ਹਾਂ, ਹਾਂਜੀ ਹਾਂਜੀ।
ਹਾਂ, ਢੱਕਣਾ ਛੂਣੀ ਲਾ ਕੇ ਬਿਲ।
ਫਿਰ ਉੱਪਰ ਪਾਣੀ ਪਾਉਣ ਦੀ ਵੀ ਲੋੜ ਆ ਜੀ ਉੱਪਰ ਪਾਣੀ ਪਾਉਣ?
ਹਾਂਜੀ ਹਾਂ, ਜੇ ਬਾਹਰੋਂ ਗਰਮੀ ਜ਼ਿਆਦਾ ਤਾਂ ਪਾਣੀ ਦਿਆਂਗੇ ਸਾਈਡਾਂ ਤੋਂ, ਨਹੀਂ ਤਾਂ ਕੱਲਾ ਘੜੇ ਜੀ ਬਹੁਤ ਹੈ।
ਅੱਛਾ ਜੀ, ਬਾਕੜੇ ਨੂੰ ਉੱਪਰ ਢੱਕ ਦਈਏ ਜੀ।
ਹਾਂ ਬਿਲਕੁਲ ਜੀ ਬਿਲਕੁਲ। ਆ ਦੇਖੋ, ਇਹਦੀ ਪੱਤੀਆਂ ਵੀ ਪਹਿਲਾਂ ਰੈੱਡ ਨਿਕਲਦੀਆਂ।
ਬਿਲਕੁਲ ਹਾਂਜੀ।
ਹਾਂ, ਉਸ ਤੋਂ ਬਾਅਦ ਇਹਨੂੰ ਹਾਂ ਇਹ ਗ੍ਰਾਫਟਿੰਗ ਹੈ, ਵੈਸੇ ਕੱਲਾ ਵੀ ਚੱਲਦਾ।
ਇਹ ਦੋਨੇ ਇਕੱਠੇ ਲਾਉਣੇ ਪੈਂਦੇ ਮਾਂ
ਬਾਕੀ ਜੇ ਦੋ ਲਾਵਾਂਗੇ ਮੀਆਂ ਬੀਬੀ ਮੇਲ ਫੀਮੇਲ ਤਾਂ ਬੈਟਰ ਹੈ, ਕਿਉਂਕਿ ਇਹਦੀ ਪੋਲੀਨੇਸ਼ਨ ਹੁੰਦੀ ਹੈ।
ਜੀ? ਕੱਦ ਦਾ ਕਿੱਡਾ ਕਈ ਫਿਰ
ਕੱਦ ਦਾ ਬਸ ਨੌ ਦਸ ਫੁੱਟ। ਇਹ ਸਾਰੀਆਂ ਵੈਰਾਈਟੀਆਂ ਤੋਂ ਬਾਅਦ ਨਹੀਂ ਜਾਂਦੀਆਂ ਹੁਣ, ਇਹ ਪੁਰਾਣੇ ਵੇਲੇ ਚਲੇ ਗਏ ਜਿਹੜੇ ਹਾਂਜੀ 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 ਜੀ ਜੀ ਜੀ
ਉਹ ਬਾਹਲੇ ਉੱਚੇ ਲਾਂਗੇ ਜੀ, ਉਹ ਨਹੀਂ ਹੈਗੇ ਜੀ। ਜਿਵੇਂ ਉਹ ਪਿਆ ਕੀ ਹੈ ਆਪਣੇ ਜੀ ਨੀ- ਲੀਚੀ, ਲੀਚੀ ਵੀ ਕਾਮਯਾਬ ਹੈ ਲੀਚੀ।
ਹਾਂ, ਲੀਚੀ ਦੇ ਬੂਟੇ ਪਏ ਆ। ਹੁਣ ਲੀਚੀ ਦਾ ਬੂਟਾ ਤੇ ਸੇਬ ਦਾ ਬੂਟਾ, ਉੱਥੇ ਵੀ ਚੱਲਦੇ ਆ ਆਪਾਂ।
ਹਾਂਜੀ।
ਇਹ ਜਿਹੜੇ ਬੂਟੇ ਆ, ਇਹ ਹੌਟ ਕਲਾਈਮੇਟ, ਯਾਨੀ ਕਿ ਇਹ ਗਰਮੀ 'ਚ ਤਿਆਰ ਕੀਤੇ ਆ। ਵੀ ਲੋਕ ਕਹਿੰਦੇ ਆ ਵੀ ਪਤਾ ਨਹੀਂ ਯਾਰ ਇੱਥੇ ਸੇਬ ਐ ਵੇਚੀ ਜਾਂਦਾ, ਜਿਹੜਾ ਬੰਦਾ ਹਿਮਾਚਲ ਤੋਂ ਸੇਬ ਚੁੱਕ ਕੇ ਵੇਚ ਰਿਹਾ ਹੈ, ਮਤਲਬ ਇਹਨਾਂ ਨੂੰ ਫਰੂਟ ਲੱਗ ਜੇ। ਇੱਕ ਚੀਜ਼ ਨੂੰ ਜ਼ੀਰੋ ਤੋਂ ਲੈ ਕੇ ਉਹਨੂੰ ਅੜਤਾਲੀ ਤੱਕ ਲਿਜਾਇਆ ਗਿਆ, ਅੜਤਾਲੀ ਤੋਂ ਜ਼ੀਰੋ ਤੱਕ, ਜ਼ੀਰੋ ਤੋਂ ਮਤਲਬ ਅਪ ਡਾਊਨ ਅਪ ਡਾਊਨ, ਠੰਡ ਗਰਮੀ ਠੰਡ ਗਰਮੀ।
ਉਹ ਮੌਸਮ ਉਹਨੂੰ ਨਹੀਂ ਚੱਲਣ ਦਾ।
ਹਾਂ, ਜਿਵੇਂ ਕਹਿ ਲਓ ਵੀ ਕਿਸੇ ਟਾਈਮ ਬਾਦਲ ਸਾਹਿਬ ਨੇ ਗਾਂ ਮੰਗਵਾਈ ਸੀ ਬਾਹਰ ਆਸਟ੍ਰੇਲੀਆ ਤੋਂ, ਉਹ ਇੱਥੇ ਆਉਂਦਾ ਹੀ ਮਰ ਗਈ ਹਫ਼ਤੇ ਦੇ ਵਿੱਚ, ਕਿਉਂਕਿ ਉਹ ਸਹਿਣ ਨਹੀਂ ਕਰ ਪਾਈ।
ਹਾਂਜੀ
ਜਦੋਂ ਉਹਨੂੰ ਅੰਦਰ ਉਹਦੇ ਟੀਕਾ ਰੱਖਿਆ ਗਿਆ, ਉਸ ਇੱਥੇ ਜਿਹੜੀ ਵੱਛੀ ਪਾਲ ਕੇ ਉਹਦੇ ਅੰਦਰ ਟੀਕਾ ਰੱਖਿਆ ਗਿਆ, ਉਹ ਬੱਚਾ ਉਹਦੇ ਅੰਦਰ ਨੌਂ ਮਹੀਨੇ ਇੱਥੇ ਪਲਿਆ, ਉਦੋਂ ਬਾਅਦ ਉਹਨੇ ਜਨਮ ਵੀ ਇਸ ਧਰਤੀ ਤੇ ਲਿਆ, ਉਹ ਸਕਸੈਸ ਹੋਇਆ। ਇਹ ਪ੍ਰੋਸੈਸ ਹੈ, ਇਹ ਗੱਲਾਂ ਨਾਲ ਨਹੀਂ ਵੀ ਐਂ ਕਹਤਾ ਉਹਦਾ ਬੂਟਾ ਐ ਮਹਿੰਗਾ ਜੀ ਫਲਾਣਾ ਜੀ, ਲੋਕ ਇੱਥੇ ਕਹਿ ਦਿੰਦੇ ਆ, ਪਰ ਸਾਡੇ ਸੇਬ ਵੀ ਲੱਗੇ ਆ।
ਹਾਂਜੀ ਹਾਂ।
ਨਾਲ ਕੋਰ ਸਿੰਘ ਵਾਲਾ ਪਿੰਡ ਹੈ ਇੱਕ, ਸੀ ਵਨ ਸਾਡੇ ਰਾਜਸਥਾਨ, ਉੱਥੇ ਵੀ ਐਪਲ ਜਿਹੜੇ ਸਾਡੇ ਕਾਮਯਾਬ ਹੋਇਆ।
ਅੱਛਾ ਜੀ। ਯਾਨੀ ਕਿ ਆਪਣੇ ਕੋਲੋਂ ਗਏ ਹੋਏ ਜੀ ਬੂਟੇ।
ਹਾਂ, ਉਹ ਵੀ ਦਿਖਾਉਣਾ ਤੁਹਾਨੂੰ। ਆਹ ਸਟਾਰ ਫਰੂਟ ਦੇਖੋ,
ਅੱਛਾ, ਸਟਾਰ ਫਰੂਟ ਮਤਲਬ ਜੀ।
ਇਹ ਫਲ ਵਾਲੀ ਆਖੋ ਲੱਗਿਆ ਨਾਲ।
ਆ ਲੱਗਿਆ ਪਿਆ ਫਲ, ਨੇੜੇ ਕਰਕੇ ਦਿਖਾਈ ਮਾੜਾ ਜਿਹਾ।
ਆਹ ਲਓ ਜੀ।
ਇਹ ਕਾਹਦੇ ਵਾਸਤੇ ਹੁੰਦਾ ਜੀ?
ਇਹਦੇ ਵਿੱਚ ਵੀ ਜੇ ਮੈਂ ਇਹਦੇ ਗੁਣ ਦੱਸਣ ਲੱਗਾ ਤਾਂ ਬਹੁਤ ਟਾਈਮ ਲੱਗੂ, ਤੁਸੀਂ YouTube ਤੇ ਰਿਸਰਚ ਕਰ ਲਿਓ ਜੇ।
ਹਾਂਜੀ।
ਔਰ ਦੇਖੋ ਉਹਨੂੰ ਫਰੂਟ ਕਿੰਨਾ ਆ ਰਿਹਾ ਹੈ।
ਇਹ ਕਾਹਦਾ ਬੂਟਾ ਜੀ ਫਿਰ?
ਇਹ ਵੀ ਸਟਾਰ ਫਰੂਟ ਹੀ ਹੈ। ਉਹ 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 ਫਲ ਬਣ ਗਿਆ, ਇਹ ਹਾਲੇ ਫਲਾਵਰਿੰਗ ਤੇ ਹੈ।
ਅੱਛਾ, ਇਹ ਵੀ।
ਮੈਂ ਤੁਹਾਨੂੰ ਇੱਕ ਕਿਹਾ ਸੀ ਵੀ ਸਾਡਾ ਛੋਟਾ ਬੂਟਾ ਵੀ ਦੋ ਸਾਲ ਦਾ, ਕਿਉਂਕਿ ਪਹਿਲਾਂ ਇਹਦੀ ਜੜ ਤੇ ਕੰਮ ਕੀਤਾ ਗਿਆ, ਨਾ ਕਿ ਬੂਟੇ ਤੇ।
ਹਾਂਜੀ ਹਾਂ।
ਆਹ ਚੀਜ਼ ਹੈ, ਤੁਹਾਨੂੰ ਸੇਬ ਵੀ ਦਿਖਾਉਣਾ, ਸੇਬ ਵੀ ਅੱਗੇ ਹੈਗਾ। ਆਹ ਐਪਲ ਬੇਰੀ ਆਪਣੀਆਂ ਆ ਗਈਆਂ, ਠੀਕ ਹੈ ਜੀ।
ਅੱਛਾ ਜੀ, ਇਹ ਸਾਰੇ ਜੇ
ਇੱਕ ਆ ਇੱਧਰ ਆਇਓ ਜੀ, ਇਹ ਹੈਗੀ ਹੈ ਜੀ ਮੋਗਣੀ।
ਅੰਬ ਵਰਗੀ ਹੈ ਵੀ, ਹੈ ਨਾ ਜੀ?
ਇਹ ਮੋਗਣੀ ਹੈ, ਇਹ ਫਰੂਟ ਨਹੀਂ ਹੈਗਾ ਜੀ।
ਹਾਂਜੀ
ਜਿਹੜੇ ਲੋਕ ਸਫੈਦਾ ਲਾ ਰਿਹਾ ਹੈ, ਕਈ ਵਾਰ ਨਰਸਰੀ ਵਾਲੇ ਵੀਰ ਉਹਨੂੰ ਆਪਦੇ ਚਾਰ ਪੈਸੇ ਪਿੱਛੇ ਉਹ ਕਰ ਰਿਹਾ, ਪਰ ਵੀਰੋ ਪੰਜਾਬ ਦਾ ਪਾਣੀ ਦਾ ਜਿਹੜਾ ਲੈਵਲ ਹੈ ਪਹਿਲਾਂ ਹੀ ਬਹੁਤ ਡੂੰਘਾ ਜਾ ਚੁੱਕਿਆ ਹੈ ਔਰ ਬਹੁਤ ਖਤਰੇ 'ਚ ਹੈ।
ਹਾਂਜੀ ਹਾਂਜੀ ਹਾਂ।
ਤੂੰ ਐਵੇਂ ਲੋਕਾਂ ਪਿੱਛੇ ਲੱਗ ਲੱਗ ਕੇ ਸਫੈਦਾ ਕਹਿੰਦੇ ਜੀ ਪਾਣੀ ਨਹੀਂ ਪੀਂਦਾ ਜੀ, ਵੇਖੋ ਹੈ ਤਾਂ ਸਫੈਦਾ ਹੀ, ਪਰ ਪਾਣੀ ਪੀਂਦਾ ਹੈ ਜੀ।
ਪਰ ਪਾਣੀ ਪੀਂਦਾ ਬਹੁਤ ਹੈ ਜੀ।
ਸੋ ਇਹ ਮੋਗਣੀ ਦਾ ਬੂਟਾ ਹੈ। ਕੋਈ ਮੈਂ ਨਹੀਂ ਕਹਿੰਦਾ ਵੀ ਤੁਸੀਂ ਮੈਂ ਇਹਦੇ ਨਾਲ ਕੋਈ ਬਾਦਸ਼ਾਹ ਬਣ ਜਾਣਾ, ਪਰ ਮੈਂ ਤੁਹਾਨੂੰ ਇਹ ਸਲਾਹ ਦਿੰਦਾ, ਜਿੰਨੀਆਂ ਬੇੜੀਆਂ ਹੁਣ ਪਾਣੀ ਆਇਆ, ਜਿਹੜੀ ਬੇੜੀ ਵਿੱਚ ਤਰਦੀ ਹੈ ਨਾ, ਉਹਨੂੰ ਇਹ ਲੱਕੜ ਲੱਗਦੀ ਹੈ, ਕਿਉਂਕਿ ਲੱਕੜ ਕਦੇ ਵੀ ਖਰਾਬ ਨਹੀਂ ਹੁੰਦੀ। ਫਰਨੀਚਰ ਦੇ ਵਿੱਚ ਬਹੁਤ ਯੂਜ਼ ਹੁੰਦੀ, ਤਕਰੀਬਨ ਪੰਜਾਹ ਤੋਂ ਸੱਠ ਹਜ਼ਾਰ ਦਾ ਬੂਟਾ ਛੇਵੇਂ ਸੱਤਵੇਂ ਸਾਲੇ ਤਿਆਰ ਹੋ ਜਾਂਦਾ।
ਚੱਲ ਤਾਂ ਜਲਦੀ ਤਿਆਰ ਹੁੰਦਾ, ਪਾਣੀ ਘੱਟ ਪੀਂਦਾ, ਦੂਜਾ ਮਹਿੰਗਾ ਵਿਕਦਾ ਹੈਗਾ,
ਹਾਂ ਹਾਂ, ਫਿਰ ਵੇਖੋ ਇਹਦੀ ਇਹਦੀ এনवायरमेਂਟ ਨੂੰ ਕਿੰਨਾ ਇਹਨੇ ਛਾਂ ਵੀ ਦੇਣੀ ਆਪਾਂ। ਸੋ ਜਿੱਥੇ ਸਫੈਦਾ ਲਾਉਣਾ ਤੁਸੀਂ ਪਪੂਲਰ ਲਾ ਰਹੇ ਹੋ, ਮੈਂ ਕਹਿੰਦਾ ਵੀ ਤੁਸੀਂ ਮੋਗਣੀ ਲਾਓ, ਜਿੱਥੋਂ ਮਰਜ਼ੀ ਰਿਸਰਚ ਕਰ ਲਓ ਗੂਗਲ ਤੇ, ਮੈਂ ਨਹੀਂ ਕਹਿੰਦਾ ਮੇਰੇ ਕੋਲ ਲਿਆਓ ਤੁਸੀਂ, ਪਰ ਇਹ ਅਫਰੀਕਨ ਮੋਗਣੀ ਵੱਜਦੀ ਆ, ਇਹਦੇ ਵਿੱਚ ਵੀ ਬਹੁਤ ਕੁਝ ਆ ਰਿਹਾ।
ਆਕਸੀਜਨ ਦਾ ਲੈਵਲ ਵਧੂਗਾ ਜੀ। ਹਾਂਜੀ ਹਾਂ।
ਸੋ ਸੋਚ ਸਮਝ ਕੇ ਲਿਓ, ਜੇ ਕਿਤੇ ਮੇਰੀ ਵੀਡੀਓ ਵੇਖ ਕੇ ਫਿਰ ਨਾ ਕਹੋ ਵੀ ਬਾਈ ਤਾਂ ਬਾਈ ਨੇ ਝੂਠ ਬੋਲਿਆ ਸੀ।
ਹਾਂਜੀ ਹਾਂ।
ਸਾਡੇ ਕੋਲ ਲਓਗੇ ਤੁਹਾਨੂੰ ਗਰੰਟੀ ਵਾਲੀ ਚੀਜ਼ ਮਿਲੂਗੀ। ਇਹ ਘਰ ਘਰ 'ਚ ਪਰੇਸ਼ਾਨੀ ਦੇਣ ਵਾਲਾ ਬੂਟਾ ਹੈ।
ਕਿਹੜਾ ਜੀ ਇਹ?
ਤੁਸੀਂ ਕਹੋਗੇ ਯਾਰ ਪਰੇਸ਼ਾਨੀ ਦੀ ਗੱਲ ਕਿਵੇਂ ਕਰਤੀ, ਕਿਉਂਕਿ ਅੱਜ ਸਰਪੰਚ ਨੂੰ ਸਰਪੰਚ ਵੱਜਿਆ ਹੋਇਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਜਿਹੜਾ ਇਹ ਨਿੰਬੂ ਹੈ ਜੀ, ਸਰਦੀ 'ਚ ਆਉਂਦਾ ਜੀ, ਔਰ ਲੋਕ ਇਹਨੂੰ ਧੜਾ ਧੜ ਲਵਾ ਰਹੇ ਨੇ ਵੀ ਇਹ ਜਿਹੜਾ ਬੂਟਾ ਹੈ ਵੀ ਇਹ ਜੀ ਬਾਰਾਂ ਮਾਸੀ, ਪਰ ਇਹ ਬਾਰਾਂ ਮਾਸੀ ਹੈ ਨਹੀਂਗਾ, ਔਰ ਇਹ ਮੰਡੀ ਦੇ ਵਿੱਚ ਵੀ ਕਾਮਯਾਬ ਨਹੀਂ ਹੋਇਆ।
ਨਾ ਹੀ ਇਹ ਚ ਪਾਣੀ ਜਾਂਦਾ ਵਾਲਾ ਕੋਈ।
ਹਾਂ, ਉਹ ਵੀ ਨਹੀਂ, ਇੱਕ ਇੱਕ ਤੁਸੀਂ ਬੋਰੀ 'ਚ ਇਹਨੂੰ ਟਰਾਂਸਪੋਰਟ ਕਰਨ ਤੋਂ ਪਹਿਲਾਂ ਹੀ ਇੰਨੇ ਇੰਨੇ ਖਰਾਬ ਹੋ ਜਾਣਾ ਵੇਖੋ। ਔਰ ਇਹਨੂੰ ਸਰਦੀ 'ਚ ਜਦੋਂ ਨਿੰਬੂ ਤੇ ਬੂਟੇ ਨੂੰ ਵੇਖ ਕੇ ਠੰਡ ਲੱਗਦੀ ਹੈ, ਉਦੋਂ ਇਹਨੂੰ ਨਿੰਬੂ ਲੱਗਣਾ।
ਜੀ। ਹਾਂਜੀ ਹਾਂ, ਹੈਗਾ ਹੈਗਾ, ਸਾਡੇ ਘਰੇ ਵੀ ਹੈਗਾ ਜੀ।
ਹਾਂ, ਤੇ ਜਿਹੜਾ ਹਾਂ ਹੈਗਾ ਨਾ, ਬਸ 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 ਜਦੋਂ ਮੈਂ ਤੁਹਾਨੂੰ ਉਹ ਜਿਹੜਾ ਬੂਟਾ ਆਪਣੇ ਕੋਲ ਉਹ ਦਿਖਾਊਂਗਾ, ਉਹ ਬਾਰਾਂ ਮਹੀਨੇ ਤੀਹ ਦਿਨ ਲੱਗਣ ਵਾਲਾ ਬੂਟਾ ਹੈ।
ਉਹਦਾ ਅਚਾਰ ਪਾਉਣ ਦੀ ਕੰਮ ਆਉਂਦਾ ਕੱਲਾ।
ਤੁਸੀਂ ਭਾਵੇਂ ਪੈਰ ਥੱਲੇ ਮਿੱਧੀ ਜਾਓ ਤਾਂ ਵੀ ਨਹੀਂ, ਯਾਨੀ ਕਿ ਤੁਸੀਂ ਉਹਨੂੰ ਭਾਵੇਂ ਬੋਰੀ 'ਚ ਭਰੋ ਜਿੱਦਾਂ ਮਰਜ਼ੀ, ਉਹ ਖਰਾਬ ਨਹੀਂ ਹੋਊਗਾ। ਉਹਦੀ ਜਿਹੜੀ ਛਿੱਲ ਹੈ ਬਿਲਕੁਲ ਪਤਲੀ ਹੈ ਔਰ ਰਸ ਜਿਹੜਾ ਹੈ ਜੇ ਥੱਲੇ ਨਿਚੋੜਾਂਗੇ ਆਪਾਂ ਤਾਂ ਐਂ ਕੱਢੂ ਜਿਵੇਂ ਆਪਣੇ ਤੇਜ਼ਾਬ ਡੋਲਿਆ ਹੁੰਦਾ।
ਅੱਛਾ ਜੀ।
ਸੋ ਇਹ ਚੀਜ਼ਾਂ ਤੋਂ ਬਚੋ। ਇਹਦਾ ਨਿਸ਼ਾਨੀ ਹੈ, ਮੈਂ ਦੱਸ ਦਿੰਦਾ, ਜਿਹੜਾ ਸਰਦੀ ਵਾਲਾ ਨਿੰਬੂ ਹੋਊਗਾ ਨਾ ਜੀ, ਉਹਦੇ ਆ ਬਰੀਕ ਪੱਤੇ ਹੋਣਗੇ।
ਅੱਛਾ ਜੀ। ਆਜੋ ਆਜੋ ਜੀ, ਲਾਈਵ ਦਿਖਾਉਣੇ ਆ ਸਾਰਾ ਕੁਝ।
ਆ ਸੇਬ ਕੱਢ ਬਾਹਰ, ਸੇਬ ਬਾਹਰ ਦਸੀਏ। ਹਾਂਜੀ ਹਾਂਜੀ
ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਨਰਸਰੀ ਕਿੱਥੇ ਆ? ਜਲਾਲਾਬਾਦ ਸਰਪੰਚ ਸਾਹਿਬ ਨੇ ਖੋਲ੍ਹੀ ਆ ਨਰਸਰੀ।
ਜੀ ਜੀ।
ਕੀ ਨਾਮ ਆ ਜੀ?
ਦੇਵ ਗ੍ਰੀਨਲੈਂਡ ਨਰਸਰੀ, ਇਹ ਜਲਾਲਾਬਾਦ ਪੱਛਮੀ ਹੈ ਜੀ, ਜਲਾਲਾਬਾਦ ਪੱਛਮੀ ਹੈ, ਜਿਹੜਾ ਫਾਜ਼ਿਲਕਾ ਡਿਸਟ੍ਰਿਕਟ 'ਚ ਪੈਂਦਾ ਹੈ, ਜਿੱਥੇ ਇਸ ਟਾਈਮ ਪਾਣੀ ਦੀ ਬਹੁਤ ਮਾਰ ਹੈ, ਉਹ ਏਰੀਆ ਅਸੀਂ ਉੱਥੇ ਖੜੇ ਹਾਂ। ਇਹ ਨਿੰਬੂ ਆ ਜੀ ਆਪਣੇ ਕੋਲੇ, ਆ ਆ ਦਿਖਾ ਦਿਓ, ਇਹਦਾ ਚੌੜਾ ਪੱਤਾ ਹੋਊਗਾ।
ਹਾਂਜੀ
ਆ ਦੇਖੋ ਫਰੂਟ ਇਹਨੂੰ ਆ ਰਿਹਾ। ਇੱਕ ਸਰਪੰਚ ਸਾਹਿਬ ਹੋਰ ਚੀਜ਼ ਆਪਾਂ ਇਹਨੂੰ ਨਾ ਸੁੰਘਿਓ ਥੋੜਾ ਜਿਹਾ, ਲਾਲਾ ਜੀ ਤੁਸੀਂ ਸੁੰਘਿਓ, ਖੁਸ਼ਬੂ ਵੇਖੋ।
ਹਾਂਜੀ, ਆਉਂਦੀ ਆ ਬਹੁਤ ਵਧੀਆ ਜੀ।
ਹਾਂ, ਨਾਸਾਂ ਖੋਲਦਾ ਸਰਪੰਚ।
ਹਾਂਜੀ ਹਾਂ,
ਔਰ ਤੁਸੀਂ ਕੱਟੋਗੇ, ਇਹ ਉਹ ਉਹ ਪੁਰਾਤਨ ਨਿੰਬੂ ਆ ਜਿਹੜਾ ਆਪਣਾ ਸੀਗਾ, ਵੀ ਜਦੋਂ ਆਪਾਂ ਸਕੰਜ ਵੀ ਬਣਦੀ ਸੀ।
ਜਿਵੇਂ ਤੇ ਲੱਗੂ ਵੀ ਰੁੱਤ ਮੁਤਾਬਕ ਜੀ।
ਹਾਂ, ਇਹ ਇਹ ਗਰਮੀ ਸਰਦੀ ਦੋਨੋਂ ਚ ਲੱਗੂਗਾ। ਤੇ ਹੁਣ ਆਪਾਂ ਆਉਂਦੇ ਹਾਂ ਸੇਬ ਦੇ ਬੂਟੇ ਤੇ। ਆ ਜਾਓ ਅੱਗੇ, ਹੁਣ ਆਪਣੇ ਕੋਲ ਵੱਡੇ ਮਦਰ ਪਲਾਂਟ ਵੀ ਖੜੇ ਆ।
ਆਜੋ ਜੀ। ਸੇਬਾਂ ਦਾ ਬੂਟਾ ਕਾਮਯਾਬ ਘੱਟ ਹੁੰਦਾ ਜੀ ਆਪਣੇ।
ਨਹੀਂ ਨਹੀਂ, ਉਹ ਸਰਪੰਚ ਸਾਹਿਬ ਕੀ ਹੈ, ਆ ਵੇਖੋ, ਇਹ ਤਿੰਨੋਂ ਵੈਰਾਈਟੀਆਂ ਇਕੱਠੀਆਂ, ਤਿੰਨੋਂ ਦਿਖਾ ਦਿਓ। ਆ ਤਿੰਨੋਂ ਜਿਹੜੇ ਹੈਗੇ ਆ ਆਪਣੇ ਸੇਬਾਂ ਦੇ ਬੂਟੇ, ਇਹ ਹੈ ਹੁਣ ਅੰਨਾ, ਡੋਰਸਟ ਗੋਲਡਨ, ਹਰਮਨ ਨੜਿੰਨਵੇਂ।
ਹਾਂਜੀ ਹਾਂਜੀ ਹਾਂਜੀ, ਪੱਤੇ ਅਲੱਗ-ਅਲੱਗ ਨੇ ਸਾਰਿਆਂ ਦੇ।
ਜੀ ਜੀ ਹਾਂ, ਤਿੰਨੋਂ ਹੈ।
ਹਾਂਜੀ,
ਹੁਣ ਜਿਹੜਾ ਡੋਰਸਟ ਗੋਲਡਨ ਹੈ, ਇਹਨੇ ਦੋਨਾਂ ਦੀ ਪੋਲੀਨੇਸ਼ਨ ਕਰਨੀ ਹੈ। ਤੁਹਾਨੂੰ ਵੀ ਇੱਥੇ ਆ ਕੇ ਸਮਝ ਆ ਜਾਣੀ ਵੀ ਅਸੀਂ ਅੱਜ ਸਹੀ ਨਰਸਰੀ ਜਾ ਕੇ, ਜਿੱਥੇ ਇਹ ਚੀਜ਼ਾਂ ਦਾ ਪਤਾ ਹੀ ਹੈ ਨਹੀਂ। ਤੁਸੀਂ ਤੁਸੀਂ ਗਏ ਸੇਬ ਲੈਣ, ਜਿਹੜਾ ਹੱਥ 'ਚ ਆਇਆ ਉਹਨਾਂ ਪਕੜਾ ਦੇਣਾ, ਲਾਓ ਜੀ।
ਉਹਦਾ ਬੂਟੇ ਦੇ ਦਿੰਦੇ, ਦੱਸਦੇ ਨਹੀਂ ਕੁਝ ਇਹੋ ਜਿਹਾ ਗੱਲ। ਇਹ ਫਿਰ ਤਿੰਨ ਲਾਉਣ ਦਾ ਫਾਇਦਾ ਕੀ ਹੋਇਆ ਜੀ?
ਕਹਿੰਦੇ ਨਾ ਜੇ ਮਤਲਬ ਕਿ ਡੇਅਰੀ ਕਾਮਯਾਬ ਕਰਨੀ ਹੋ ਤੇ ਇੱਕ ਵਿੱਚ ਮਾਲੀ ਰੱਖਣਾ ਪੈਂਦਾ, ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ।
ਹਾਂਜੀ ਹਾਂ,
ਇਹ ਇਹਨਾਂ ਤੋਂ ਦਾ ਮਾਲੀ ਐ ਕਹਿ ਲਓ ਵੀ ਉਹ ਪੈਂਸਾ ਹੈ, ਇਹ ਹੈਗੇ ਆ ਤਾਂ ਇਹਨਾਂ ਦੇ ਉਹ ਜੋ ਕੁਦਰਤ ਦਾ ਦਾ ਮੇਲ ਮਿਲਾਪ ਆ ਤਾਂ ਹੀ ਬੱਚੇ ਪੈਦਾ ਹੋਣੇ, ਸਪਸ਼ਟ ਜੀ ਗੱਲ ਹੈ।
ਨਹੀਂ ਬਸ ਫਲ ਲੱਗਦਾ ਨਹੀਂ।
ਬਿਲਕੁਲ ਜੀ। ਇਹ ਇਹਨੇ ਜਦੋਂ ਮੱਖੀ ਆਊਗੀ, ਕੁਦਰਤ ਹੈ, ਪਹਿਲਾਂ ਉਹਨੇ ਡੋਰਸਟ ਗੋਲਡਨ ਤੇ ਬੈਠਣਾ, ਉਸ ਤੋਂ ਬਾਅਦ ਇੱਧਰ ਪੋਲੀਨੇਸ਼ਨ ਹੋਣੀ ਹੈ, ਫਿਰ ਉਹਦੇ ਇੱਧਰ ਹੋਣੀ ਹੈ। ਆਹ ਦੇਖੋ, ਇਹਦੇ ਪੱਤੇ ਹੀ ਐਕਸਟਰਾ ਹੈ। ਮੱਖੀ ਨੇ ਸਾਰਾ ਕੰਮ ਕਰਨਾ ਹੈ, ਤਿੰਨਾਂ ਨੂੰ ਫਲਾਵਰਿੰਗ ਇਕੱਠੀ ਆਉਣੀ ਹੈ ਤੇ ਉਧਰਲਾ ਰਸ ਉਹਦੇ 'ਚ, ਉਧਰਲਾ ਉਹਦੇ 'ਚ, ਸਾਰਾ ਦਿਨ ਮੱਖੀ ਨੇ ਜਦੋਂ ਇੱਕ ਹੋਰ ਕੁਦਰਤ ਕਿੱਡੀ ਵੱਡੀ, ਜਦੋਂ ਵੀ ਕੋਈ ਵੀ ਮੱਖੀ ਕੁਦਰਤ ਦੀ ਬਣਾਈ ਹੈ, ਇੱਕ ਵਾਰੀ ਆ ਕੇ ਸੇਬ ਦੀ ਪੋਲੀਨੇਸ਼ਨ ਕਰਨ ਲੱਗ ਗਈ, ਸ਼ਾਮ ਤੱਕ ਉਹਨੇ ਕਿਸੇ ਹੋਰ ਫੁੱਲ ਤੇ ਨਹੀਂ ਬੈਠਣਾ।
ਹਾਂਜੀ,
ਹਾਂਜੀ ਹਾਂਜੀ, ਸੇਬ ਤੇ ਰਹੂਗੀ।
ਫਿਰ ਸੇਬ 'ਚ ਹੀ ਰਹੂਗੀ।
ਔਰ ਜੇ ਤੁਹਾਡਾ ਪੋਲੀਨੇਟਰ ਨਹੀਂ ਹੈਗਾ ਤਾਂ ਤੁਸੀਂ ਕਹੋਗੇ ਯਾਰ ਸੇਬ ਨਹੀਂ ਲੱਗਦਾ, ਨਹੀਂ ਕਾਮਯਾਬ ਆ, ਆ ਉਹੀ ਹੈ, ਉਹੀ ਹੈ ਨਾ ਜੀ।
ਉਹ ਤਾਂ ਫਿਰ ਬੁੜੀਆਂ ਦੀ ਵੱਜਦੀ ਫਿਰੂਗੀ, ਬੰਦਾ ਤਾਂ ਕੋਈ ਹੈ ਨਹੀਂ ਗਈ।
ਸੋ ਇਸ ਕਰਕੇ ਇਹ ਇੱਥੇ ਜਾਣਕਾਰੀਆਂ ਬਹੁਤ ਸਾਡੇ ਕੋਲ, ਜਾਣਕਾਰੀਆਂ ਕਰਕੇ ਲੋਕ ਜਿਹੜੇ ਰਾਜਸਥਾਨ ਤੋਂ ਆ ਰਹੇ ਆ, ਬਾਈ ਜੀ ਉਰੇ ਤੁਹਾਡੇ ਸਾਹਮਣੇ ਹੈ ਨਾ, ਜਾਂ ਤੁਹਾਡੇ ਏਰੀਏ ਤੋਂ ਹੀ ਆਏ ਹੋਏ ਆ, ਕਿ ਉਹ ਨਰਸਰੀਆਂ ਵਾਧੂ ਹੈ, ਪਰ ਕਿਸੇ ਨੂੰ ਉਹ ਚੀਜ਼ਾਂ ਬਾਰੇ ਪਤਾ ਹੀ ਹੈ ਨਹੀਂਗਾ।
ਹੂੰ
ਆਹ ਚੀਜ਼ ਹੈ।
ਉਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜਲਾਲਾਬਾਦ ਦੇ ਵਿੱਚ ਬਾਈ ਉਹਨਾਂ ਦੀ ਨਰਸਰੀ ਹੈਗੀ, ਸਕਰੀਨ ਸ਼ਾਟ ਪਾਇਆ ਪੇਜ ਦਾ, ਨੂੰ ਪੇਜ ਨੂੰ ਫੋਲੋ ਵੀ ਕਰ ਲਿਓ। ਆਨਲਾਈਨ ਬੂਟੇ ਭੇਜ ਦੋ ਕਿਸੇ ਨੇ ਮੰਗਵਾਉਣੇ ਹੋਣ ਜੀ।
ਨਹੀਂ ਜੀ ਨਹੀਂ, ਬਿਲਕੁਲ ਨਹੀਂ। ਸਾਡੇ ਇੱਥੇ ਮੇਲਾ ਲੱਗਾ ਰਹਿੰਦਾ ਜੀ, ਅਸੀਂ ਇੱਥੇ ਮਸਾਂ ਪੂਰੇ ਲੈਂਦਾ। ਜਿੰਨੇ ਆਉਣਾ ਵੇਖ ਕੇ ਜਾਣਕਾਰੀ ਲੈ ਕੇ ਬੂਟੇ ਲੈ ਕੇ ਜਾਓ। ਜੇ ਹਾਂ ਜੇ ਬੂਟੇ ਲੈਣ ਲਗਾਉਣੇ ਤੋਂ ਫਿਰ ਉੱਥੋਂ ਮਿਲ ਜਾਂਦੇ, ਜੋ ਮਰਜ਼ੀ ਲਾਈ ਜਾਓ ਤੁਸੀਂ।
ਹਾਂਜੀ, ਲਾਉਣ ਦਾ ਫੇਰ ਹੀ ਫਾਇਦਾ ਜੀ।
ਸਭ ਤੋਂ ਵੱਡੀ ਕੁਆਲਿਟੀ ਨੰਬਰ ਦੋ ਜਾਣਕਾਰੀ।
ਅੱਛਾ ਬਾਈ, ਸਾਰੇ ਸੇਬਾਂ ਦੇ ਬੂਟੇ ਆ ਗਏ ਹੈ ਜੀ।
ਹਾਂਜੀ, ਇਹ ਮਦਰ ਪਲਾਂਟ ਆ ਜੀ।
ਇਹ ਮਤਲਬ ਕਿ ਆਪਣੇ ਕੋਲ ਬਾਈ ਹਜ਼ਾਰ ਬੂਟਾ ਹੈਗਾ ਸਾਰਾ ਜੀ, ਤੇ ਇਹਦੇ ਵਿੱਚੋਂ ਮਤਲਬ ਕਿ ਲਗਭਗ ਡੇਢ ਦੋ ਸੌ ਬੂਟਾ ਆਪਣੇ ਕੋਲ ਰਹਿ ਗਿਆ, ਬਾਕੀ ਬੁੱਕ ਆ ਸਾਰਾ ਜੀ।
ਹਾਂਜੀ। ਜੇ ਕਿਸੇ ਨੇ ਲਾਉਣੇ ਹੋਣ ਜੀ, ਮੰਨ ਲਓ ਕਿੱਲਾ ਲਾਤਾ, ਗਾਰੰਟੀ ਹੈ ਵੀ ਸੇਬ ਲੱਗਣਗੇ?
ਜੀ ਬਿਲਕੁਲ ਜੀ, ਇੱਕ ਸੌ ਇੱਕ ਪਰਸੈਂਟ ਗਾਰੰਟੀ ਹੈ ਆਪਣੀ।
ਤੇ ਇੱਧਰ ਫਿਰ ਆਪਣੇ ਆ ਪਾਮ ਆ ਗਏ ਜੀ, ਅੰਬ ਆ ਗਏ।
ਇਹ ਅੰਬ ਅੰਬ ਆ ਗਏ ਜੀ, ਅੰਬ ਆ ਗਏ, ਐਪਲ ਬੇਰੀ, ਇਹ ਮਦਰ ਪਲਾਂਟ ਆ ਜੀ। ਕਈ ਕਈ ਵੀਰਾਂ ਕਹਿੰਦੇ ਵੀ ਅਸੀਂ ਵੱਡੇ ਪਲਾਂਟ ਲਾਉਣੇ ਆ।
ਅੱਛਾ ਜੀ। ਹਾਂਜੀ ਹਾਂ।
ਅਨਾਰ ਪਿਆ, ਅੱਗੇ ਜਾਮਣ ਆ ਗਈ ਵੱਡੀ, ਅਮਰੂਦ ਆ ਗਿਆ ਜੀ ਵੱਡਾ ਇੱਧਰ।
ਹਾਂਜੀ ਹਾਂ। ਜਾਣੀ ਕਿ ਇਹਨਾਂ ਤੇ ਬਾਹਲੀ ਮਿਹਨਤ ਕਰਨ ਦੀ ਲੋੜ ਨਹੀਂ, ਮੈਂ ਜਾ ਕੇ ਲਾਉਣੇ ਆ, ਕਾਮਯਾਬ ਹੋ ਜਾਣਗੇ ਜੀ।
ਬਿਲਕੁਲ ਜੀ। ਆਹ ਕਿੰਨੂ ਆ ਗਿਆ ਜੀ ਸਾਰਾ, ਆਹ ਵੇਖੋ ਕਿੰਨੂ ਲੱਗੇ ਵੀ ਹੋਏ ਆ।
ਅੱਛਾ ਜੀ। ਕਿੰਨੂ ਲੱਗੇ ਪਏ ਆ ਜੀ ਵਿੱਚ, ਤਾਂ ਲੱਗੇ ਪਏ ਸਾਹਮਣੇ ਜੀ, ਨੇੜੇ ਕਰਕੇ ਦਿਖਾ ਮਾੜਾ ਜਿਹਾ।
ਆਹ ਦੇਖੋ, ਆਹ ਦੇਖੋ ਫਰੂਟ ਆ ਜੀ ਪੂਰਾ, ਔਰ ਛੋਟੇ ਛੋਟੇ ਬੂਟਿਆਂ ਨੂੰ ਲੱਗਿਆ ਹੋਇਆ।
ਹਾਂਜੀ ਹਾਂਜੀ। ਨਹੀਂ ਲੱਗ, ਮੰਨ ਲਓ ਆਪਾਂ ਲੈ ਤਾਂ ਆਉਣਾ ਨਰਸਰੀ ਚੋਂ ਹੀ, ਪਰ ਲੱਗਦੇ ਨਹੀਂ ਕਿੰਨੂ।
ਨਹੀਂ ਜੀ ਨਹੀਂ, ਆਹ ਵੇਖੋ, ਆਹ ਸਾਰਾ ਜਿਵੇਂ ਵਾਟਰ ਐਪਲ ਪਿਆ, ਅਮਰੂਦ ਆ ਵੱਡੇ ਆ ਗਏ, ਤੇ ਪਿੱਛੇ ਆ ਆ ਗਿਆ ਸੀਤਾਫਲ, ਆ ਲక్ష్ਮਣ ਫਲ ਆ ਗਿਆ।
ਹਾਂਜੀ। ਅੱਛਾ ਜੀ। ਜਿਹੜਾ ਕੈਪਟਨ ਨੂੰ ਹੀ ਖਾਂਦੇ ਨੇ ਸੀਤਾਫਲ।
ਹਾਂਜੀ ਹਾਂਜੀ, ਉਹੀ ਮਸ਼ਹੂਰ ਹੋਇਆ ਸੀ। ਆਹ ਕਟਹਲ ਪਈ ਹੈ।
ਹਾਂਜੀ ਹਾਂਜੀ।
ਤੇ ਆਹ ਦੇਖੋ ਪਾਮ, ਪਾਮਾਂ ਦੇ ਵਿੱਚ ਬਹੁਤ ਵੱਡੀ ਠੱਗੀ ਹੋ ਰਹੀ ਸਰਪੰਚ ਸਾਹਿਬ।
ਕਿਵੇਂ ਜੀ?
ਆਹ ਦੇਖੋ, ਇਹ ਜਿਹੜਾ ਪਾਮ ਹੈ ਇਹ ਜੈਡ ਬਲੈਕ ਦੇ ਵਿੱਚ ਹੈ। ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਇਹ ਜੜ ਤੋਂ ਤਿਆਰ ਕੀਤਾ ਗਿਆ, ਨਾ ਕਿ ਨਾਲੋਂ ਕਲਮਾਂ ਲਾ ਲਾ ਕੇ।
ਅੱਛਾ ਜੀ।
ਤੁਸੀਂ ਦੇਖਿਆ ਨਾ ਪੈਲਸਾਂ ਦੇ ਵਿੱਚ ਜਾਂ ਕਿਤੇ ਕਲੋਨੀਆਂ ਦੇ ਵਿੱਚ ਸੁੱਕੇ ਖੜੇ ਹੁੰਦੇ ਆ ਨਾ, ਦੋ ਤਿੰਨ ਸਾਲਾਂ ਬਾਅਦ ਸੁੱਕ ਜਾਂਦਾ, ਇਹ ਸੁੱਕੂਗਾ ਨਹੀਂ ਕਦੇ ਵੀ ਆਪਣਾ ਪਾਮ, ਕਿਉਂਕਿ ਕਿਉਂਕਿ ਤਾਂ ਆਪਾਂ ਨਰਸਰੀ ਇਸ ਕਰਕੇ ਕਰੀ ਹੈ ਵੀ ਉਹਨਾਂ ਚੀਜ਼ਾਂ ਤੋਂ ਬਚਣ ਵਾਸਤੇ।
ਹਾਂਜੀ ਹਾਂ, ਠੀਕ, ਕਿਉਂਕਿ ਜੜ ਤੋਂ ਤਿਆਰ ਕੀਤਾ ਸੀ।
ਜੇ ਫਿਰ ਆਪਾਂ ਜ਼ਿਮੀਂਦਾਰ ਹੋ ਕੇ ਨਰਸਰੀ ਹੋਰ ਕੰਮ ਵੀ ਕਰ ਸਕਦੇ ਸੀ ਨਾ, ਕਿਉਂਕਿ ਇਨਵੈਸਟਮੈਂਟ ਇਹਦੇ 'ਚ ਬਹੁਤ ਹੋ ਚੁੱਕੀ ਹੈ।
ਹਾਂਜੀ, ਬਿਲਕੁਲ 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 ਜੀ,
ਸੋ ਇਸ ਕਰਕੇ ਜਿਹੜੀ ਚੀਜ਼ ਮਿਲੂਗੀ ਉੱਥੋਂ ਜੈਨੂਅਨ ਮਿਲੂਗੀ। ਕਦੇ ਵੀ ਅੱਜ ਤੱਕ ਸਾਡਾ ਕਿਸੇ ਦਾ ਵੀ ਸਾਡੇ ਸਿਰ ਤੇ ਲਾਂਭਾ ਨਹੀਂਗਾ। ਜੀ
ਸਹੀ ਗੱਲ ਆ ਬਈ। ਸਰਪੰਚ ਸਾਹਿਬ ਨੇ ਨਰਸਰੀ ਕੀਤੀ ਆ, ਇੱਕ ਕੁਦਰਤ ਨੂੰ ਪਿਆਰ ਕਰਦੇ ਆ ਹਨਾ, ਰੁੱਖਾਂ ਨੂੰ ਪਿਆਰ ਕਰਦੇ ਆ ਤਾਂ ਕੀਤੀ ਹੈਗੀ। ਪੈਸਾ ਕਮਾਉਣ ਦੇ ਹੋਰ ਬਹੁਤ ਕੰਮ ਨੇ, ਪੈਸਾ ਨਹੀਂ ਬਸ ਇੱਕ ਐਂ ਵੀ ਕਿੱਤੇ ਲੱਗੇ ਹੋਏ ਨੇ, ਵੱਧ ਤੋਂ ਵੱਧ ਰੁੱਖ ਲਵਾਈਏ।
ਜੀ ਜੀ ਬਿਲਕੁਲ ਸਹੀ ਹੈ,
ਸੋ ਸ਼ੇਅਰ ਜ਼ਰੂਰ ਕਰ ਦਿਓ ਜੀ। ਹਾਂਜੀ
ਸਰਪੰਚ ਪਤਾ ਕਿਵੇਂ ਬਣੇ ਸੀਗੇ?
ਹਾਂ,
ਸਭ ਸਹਿਮਤੀ ਨਾਲ ਬਣੇ ਨੇ, ਜੇ ਚੰਗੇ ਇਨਸਾਨ ਸੀ ਤਾਂ ਬਣੇ ਨੇ, ਕੋਈ ਵੋਟਾਂ ਪੈ ਕੇ ਨਹੀਂ ਬਣੇ ਸੀਗੇ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਸਹੀ ਹੈ।
ਇਨਸਾਨ ਬਹੁਤ ਵਧੀਆ ਨੇ ਬਾਈ, ਇੱਕ ਵਾਰੀ ਡੀਲ ਕਰਕੇ ਦੇਖੋ, ਤੁਹਾਨੂੰ ਫੇਰ ਪਤਾ ਲੱਗੂਗਾ। ਚੀਜ਼ ਸਹੀ ਖਰੀਦ ਲਓ, ਐਵੇਂ ਗਲਤ ਥਾਵੇਂ ਨਾ ਫਸ ਜਾਓ ਸਰਪੰਚ, ਕਿਉਂਕਿ ਬਾਈ ਕਿਸਾਨ ਭਰਾ ਮਿਹਨਤ ਵਾਲੀ ਕਰਦੇ ਨੇ ਸਰਪੰਚ, ਦਰਦ ਹੁੰਦਾ ਉਰੋਂ ਦੁਖਦਾ ਉਰੋਂ ਦੁਖਦਾ, ਜਦੋਂ ਕਿਤੇ ਬੂਟਾ
ਬਿਲਕੁਲ ਜੀ।
ਤਿੰਨ ਸਾਲ ਬਾਅਦ, ਤਿੰਨ ਸਾਲ ਲੱਗਦੇ ਜੀ।
ਚੱਲਦਾ ਨਹੀਂ, ਰੁਪਈਆ ਲਾ ਲੈਂਦਾ, ਵਾਹਣ ਖਰਾਬ ਹੋ ਜਾਂਦਾ, ਬੂਟਾ ਚੱਲਦਾ ਨਹੀਂ, ਬਾਗ ਚੱਲਦੀ ਨਹੀਂ, ਬਾਗ ਮਰ ਜਾਂਦੇ ਨੇਗੇ। ਸੋ ਬਾਈ ਬਣ ਕੇ ਅੱਜ ਮੈਂ ਸਾਡੇ ਬਰਨਾਲੇ ਵਾਲੇ ਭਰਾ ਦੀ ਰੂਹ ਖੁਸ਼ ਹੋਈ ਹੈਗੀ। ਆਹ ਖੜਾਗਾ ਮਾਰਦੇ ਮੁੰਡਾ ਕੈਮਰਾ, ਸਾਡੇ ਬਰਨਾਲੇ ਵਾਲਾ ਭਰਾ।
ਬਾਈ ਬਾਈ ਤੁਸੀਂ ਤਿੰਨ ਦੋਸਤਾਂ ਨੇ ਬਾਗ ਲਾਇਆ ਸੀ ਅਲੱਗ-ਅਲੱਗ ਹਨਾ, ਦੋ ਨੇ ਬਾਅਦ ਤਾਂ ਕਹਿੰਦੇ ਤੁਹਾਡਾ ਇਕੱਲਾ ਕਾਮਯਾਬ ਆ, ਤੁਹਾਡੇ ਵਾਲੀ ਕਿਉਂ ਕਾਮਯਾਬ ਹੋਇਆ?
ਹਾਂਜੀ, ਕਾਮਯਾਬ ਵੀਰ ਜੀ, ਲਾ ਤਾਂ ਆਪਾਂ ਲੈਂਦੇ ਹਾਂ, ਹਰੇਕ ਬੰਦੇ ਲਾਉਂਦਾ ਹੈਗਾ, ਪਰ ਲਾਉਣ ਤੋਂ ਬਾਅਦ ਜਿਹੜੀ ਆਪਾਂ ਨੂੰ ਜਾਣਕਾਰੀ ਚਾਹੀਦੀ ਹੈ ਉਹ ਸਭ ਤੋਂ ਜ਼ਰੂਰੀ ਹੈ।
ਹਾਂਜੀ, ਜਾਣਕਾਰੀ ਫਿਰ ਬਾਈ ਨੇ ਦਿੱਤੀ।
ਪਲ ਪਲ ਤੇ ਜਦੋਂ ਵੀ ਫੋਨ ਕਰਦੇ ਆ, ਜੋ ਵੀ ਸਮੱਸਿਆ ਆਉਂਦੀ ਹੈ ਸਾਨੂੰ, ਚਾਹੇ ਅਸੀਂ ਅੱਧੀ ਰਾਤ ਨੂੰ ਫੋਨ ਕਰ ਲਈਏ, ਬਾਈ ਨੇ ਇਹ ਨਹੀਂ ਕਿਹਾ ਵੀ ਬਾਈ ਕਿਉਂ ਫੋਨ ਕਰਿਆ।
ਹੂੰ
ਇਸ ਕਰਕੇ ਉਹ ਬੰਦਿਆਂ ਨੇ ਕਿਉਂ ਬਾਹਾ ਹੈਗਾ, ਬਾਗ ਲਾ ਲਿਆ, ਮੁੜ ਕੇ ਉਹਨਾਂ ਨੇ ਬਾਤ ਹੀ ਨਹੀਂ ਪੁੱਛੀ। ਬੂਟਾ ਤਾਂ ਹਰੇਕ ਹੀ ਵੇਚੀ ਜਾਂਦਾ ਬਾਈ।
ਹਾਂਜੀ, ਬੂਟੇ ਦਾ ਵਾਧੂ ਘਰੇ
ਨੌਲੇਜ ਨੌਲੇਜ
ਹਾਂ, ਨੌਲੇਜ ਦੀ
ਮਾਲੀ ਦੇ ਜਾਂਦੇ ਨੇ,
ਹੈ ਨਹੀਂ ਸਰਪੰਚ ਸਾਹਿਬ, ਨੌਲੇਜ
ਜ਼ਰੂਰੀ ਨੌਲੇਜ।
ਨੌਲੇਜ ਜ਼ਰੂਰੀ ਹੈ ਜੀ।
ਨੌਲੇਜ ਹੈ ਨਹੀਂ ਗੀ।
ਹਾਂ, ਜੇ ਨੌਲੇਜ ਇਹਨਾਂ ਨੂੰ ਹੋਊਗੀ ਤਾਂ ਤਾਂ ਹੀ ਆਪਾਂ ਨੂੰ ਦੇਣਗੇ ਬਾਈ।
ਜੀ ਜੀ।
ਬਿਲਕੁਲ ਬਿਲਕੁਲ।
ਇਸੇ
ਨਾਲੇ ਨਾਲੇ ਇਹ ਪੁੱਛਿਓ ਵੀ ਕਿੰਨੇ ਬੂਟੇ ਲੈਣ ਆਏ ਸੀ, ਕਿੰਨੇ ਕਿੱਲਿਆਂ ਦੇ, ਮੈਂ ਕਿੰਨੇ ਦਲਵਾਇਆ, ਪੁੱਛੋ।
ਕਿੰਨੇ ਕਿੱਲਿਆਂ ਦੇ ਬੂਟੇ ਲੈਣ ਆਏ ਸੀ ਬਾਈ?
ਮੈਂ ਵੀਰ ਜੀ ਸਾਢੇ ਚਾਰ ਕਿੱਲਿਆਂ ਦਾ ਮਣ ਬਣਾਇਆ ਸੀਗਾ, ਪਰ ਬਾਈ ਜੀ ਮੈਨੂੰ ਕਹਿੰਦੇ ਵੀ ਤੁਸੀਂ ਕਿੱਲਾ ਡੇਢ ਕਿੱਲੇ ਤੋਂ ਸ਼ੁਰੂ ਕਰੋ, ਲਾ ਜਦੋਂ ਮਰਜ਼ੀ ਲਿਓ, ਕੋਈ ਚੱਕਰ ਨਹੀਂਗਾ, ਪਰ ਤੁਹਾਨੂੰ ਜਾਣਕਾਰੀ ਹੋ ਜਾਣੀ ਆ, ਫਿਰ ਤੁਸੀਂ ਚਾਰ ਸਾਢੇ ਚਾਰ ਯਾਨੀ ਵੀ ਦਸ ਹੀ ਲਾ ਲਓ।
ਫੇਰ
ਉਹ ਗੱਲ ਬਾਈ ਦੀ ਜਮਾਂ ਸੱਚ ਹੋ ਰਹੀ ਹੈ ਜੀ।
ਸਹੀ ਗੱਲ ਹੈ ਬਈ। ਹਾਂਜੀ ਹਾਂ।
ਤੇ ਹੁਣ ਹੋ ਸਕਦਾ ਇੱਕ ਅੱਧੇ ਸਾਲ ਤੱਕ ਮੈਂ ਉਹ ਸਾਰਾ ਜਿਹੜਾ ਮੇਰਾ ਆਪਦਾ ਸੀਗਾ ਏਮ ਉਹ ਪੂਰਾ ਕਰੂੰਗਾ।